ਅਸੀਂ ਘੱਟ ਗਾਲਾਂ ਕੱਢਦੇ ਹਾਂ, ਜਨਾਨੀਆਂ ਹਜ਼ਾਰ ਰੁਪਏ ਵਾਲੀਆਂ ਵੱਧ ਕੱਢਦੀਆਂ ਨੇ। ਵੀ ਇਹਨਾਂ ਨੇ ਪੱਟ ਤੇ ਉਹ ਕਾਰਡ ਜੇ ਹਲੇ ਵੀ ਸੰਭਾਲੀ ਬੈਠੀਆਂ ਨੇ ਜਿਹਦੇ ਪਰ ਨਾਂ ਲਿਖੇ ਹੋਏ ਨੇ ਇਹਨਾਂ ਨੇ।
ਜਿਵੇਂ ਨਾ ਬਰੋਲਾ ਆਉਂਦਾ ਰੂਹੀ ਦੇ ਮਹੀਨੇ, ਐ ਲੱਗ ਜਾਂਦਾ ਧੂੜ ਪਾ ਕੇ, ਇਹ ਬਰੋਲੇ ਆਉਂਦੇ ਨੇ, ਜਿਹਦੇ ਬਰੋਲਾ ਆ ਕੇ Channi ਫੜਕ ਬਣ ਜਾਣਾ।
ਫੀਮ ਦੇ ਬਹੁਤ ਫਾਇਦੇ ਨੇ ਜੀ। ਫੀਮ ਅਟੈਕ ਨਹੀਂ ਹੋਣ ਦਿੰਦੀ ਬੰਦੇ ਨੂੰ, ਅਧਰੰਗ ਨਹੀਂ ਹੋਣ ਦਿੰਦੀ।
ਅਕਾਲੀ ਦਲ ਨੂੰ ਸਾਡੇ ਪਿੰਡ ਦੀ ਪੈਂਤੀ ਵੋਟਾਂ ਪਈਆਂ ਨੇ।
ਪ੍ਰੋਗਰਾਮ raunak satha di ਤਹਿਤ ਅੱਜ ਪਹੁੰਚੇ ਹਾਂ fatehgarh sahib ਦੇ ਪਿੰਡ ਬਾਗੜੀਆਂ, ਜਿੱਥੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਦੇ ਨੌਜਵਾਨ ਤੇ ਬਜ਼ੁਰਗ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਜਗਜੀਤ ਹੈ ਜੀ।
ਬਾਬਾ ਜੀ, ਮਾਨ ਸਰਕਾਰ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕੰਮਕਾਰ ਹੋਏ ਨੇ, ਕਿਵੇਂ ਦੇਖਦੇ ਹੋ?
ਬਈ ਹੁਣ ਤਾਂ ਇਹਨਾਂ ਨੂੰ ਇਹ ਪਤਾ, ਆਪਾਂ ਨੂੰ ਨਹੀਂ ਜੀ ਪਤਾ।
ਇਹ ਢਾਈ ਸਾਲ ਚ ਕਿਹੜੇ ਕੰਮ
ਚੱਲ ਕੋ ਦੱਸ ਦੇ।
ਚਲੋ ਠੀਕ ਹੈ ਨੇ ਜੀ।
ਕਿਹੜੇ ਠੀਕ ਨੇ ਜੀ?
ਸਾਰੇ ਠੀਕ ਨੇ ਜਿਹੜੇ ਕਰ ਰਹੇ ਨੇ।
ਨਹੀਂ, ਜਿਵੇਂ ਤੁਸੀਂ ਨਵਾਂ ਚੁਣਿਆ ਸੀਗਾ ਵੀ ਭਗਵੰਤ ਮਾਨ ਆਏ ਨੇ ਹਨਾ, ਹੁਣ ਪਹਿਲਾਂ ਹੋਰ ਪਾਰਟੀਆਂ ਵੀ ਦੇਖੀਆਂ ਤੁਸੀਂ, ਫਿਰ ਕੀ ਉਮੀਦ ਨਾਲ ਚੁਣਿਆ ਸੀਗਾ ਤੁਸੀਂ ਇਹਨਾਂ ਨੂੰ?
ਤਾਂ ਹੁਣ ਸਰਕਾਰਾਂ ਨਾਲ ਹੁੰਦਾ ਜੀ ਜਿਹੜਾ ਕੁਝ ਬਣਦਾ ਹੈ।
ਅੱਛਾ।
ਹਾਂ ਜੀ।
ਕੋਈ ਫਾਇਦਾ ਮਿਲਿਆ ਮਤਲਬ ਕੋਈ ਵੀ ਜਿਵੇਂ ਬਿਜਲੀ ਜਾਂ ਹੋਰ ਕੋਈ?
ਬਿਜਲੀ ਬਥੇਰੀ ਚੱਲ ਰਹੀ ਹੈ ਚੌਵੀ ਘੰਟੇ।
ਅੱਛਾ।
ਹਾਂ।
ਘਰੇ ਬਿੱਲ ਆਉਂਦਾ?
ਐ ਤਾਂ ਹੁਣ ਜਿੰਨਾ ਕੁ ਵਰਤਾਂਗੇ ਜੀ ਉਨਾ ਤਾਂ ਹੋਊਏ।
ਨਹੀਂ ਫੇਰ ਵੀ।
ਹੂੰ। ਹਾਂ, ਜੁਲਟ ਵੀ ਮਾਫ ਆ ਜੀ ਛੇ।
ਕੈਪਟਨ ਤੇ ਬਾਦਲ ਵੀ ਰਹੇ ਨੇ ਲੰਬਾ ਸਮਾਂ, ਉਹਨਾਂ 'ਚ ਫਿਰ ਕਮੀਆਂ ਕੀ ਸੀਗੀਆਂ?
ਇਹ ਤਾਂ ਹੁਣ ਇਹਨਾਂ ਨੂੰ ਪੁੱਛੋ ਜੀ, ਇੰਨਾ ਨਹੀਂ ਆਪਾਂ ਨੂੰ ਪਤਾ।
ਇੱਕ ਐਂ ਦੱਸੋ ਵੀ ਪੰਜਾਬ 'ਚ ਪੋਸਤ ਦੀ ਖੇਤੀ ਦੀ ਮੰਗ ਉੱਠਦੀ ਹੈ, ਭੁੱਕੀ ਫੀਮ ਦੀ ਖੇਤੀ ਦੀ, ਉਹ ਹੋਣੀ ਚਾਹੀਦੀ ਹੈ, ਮੰਨਦੇ ਹੋ?
ਇਹ ਤਾਂ ਜੀ ਨਿਆਣਿਆਂ ਨੂੰ ਪਤਾ, ਹੁਣ ਆਪਾਂ ਨੂੰ ਨਹੀਂ ਕਹਿ ਸਕਦੇ ਕੁਛ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅ, ਢਾਈ ਸਾਲ ਹੋ ਗਏ ਮਾਨ ਸਰਕਾਰ ਨੂੰ, ਕਿਵੇਂ ਦੇਖਦੇ ਹੋ ਜ਼ਮੀਨੀ ਪੱਧਰ ਤੇ ਕੰਮਕਾਰ ਹੋ ਰਹੇ ਨੇ?
ਕੰਮ ਕਾਰ ਕਿਆ ਕਰਨਾ ਭਾਜੀ ਇਹਨਾਂ ਨੇ, ਇਹ ਤਾਂ ਖਾਣ ਵਾਲੇ ਨੇ ਸਾਰੀਆਂ ਸਰਕਾਰਾਂ, ਠੀਕ ਆ ਨਾ। ਕੱਖ ਨਹੀਂ ਕਰ ਰਹੇ, ਗਰੀਬ ਬੰਦੇ ਮਰ ਰਹੇ ਆ, ਨਾ ਕਿਸੇ ਨੂੰ ਖੇਤੀ 'ਚੋਂ ਕੁਛ ਬਚ ਰਿਹਾ, ਨਾ ਕੋਈ ਮੁਨਾਫਾ ਦੇ ਰਹੇ ਨੇ, ਕੁਛ ਨਹੀਂ ਕਰਿਆ ਇਹਨਾਂ ਨੇ ਢਾਈ ਸਾਲਾਂ 'ਚ। ਭੱਠਾ ਬਿਠਾਤਾ ਪੂਰਾ ਪੰਜਾਬ ਦਾ ਇਹਨਾਂ ਨੇ। ਕੋਈ ਵੀ ਸਰਕਾਰ ਹੋਵੇ, ਆਮ ਆਦਮੀ ਵੀ ਕੀ, ਚਲੋ ਐਂ ਵੀ ਬਿਜਲੀ ਬੁਜਲੀ ਸਹੂਲਤਾਂ ਨੇ ਜਿਹੜੀਆਂ ਛੇ ਸੌ ਯੂਨਿਟ ਇਹਨਾਂ ਨੇ ਮਾਫ ਕਰੀ ਆ, ਉਹ ਸਹੀ ਨੇ ਕੰਮ ਇਹਨਾਂ ਦੇ ਕਰੇ ਹੋਏ। ਬਾਕੀ ਆ ਪੋਸਤ ਪੂਸਤ ਦਾ ਕੋਈ ਖੋਲ ਦੇਣੇ, ਠੇਕੇ ਠੁਕੇ ਖੋਲ ਦੇਣ ਜਾਂ ਖੇਤੀ ਖੋਲ ਦੇਣ, ਜਾਂ ਚਿੱਟਾ ਚੁੱਟਾ ਪੀ ਕੇ ਸਮੈਕ ਪੀ ਕੇ ਨਾ ਮੁੰਡੇ ਮਰਨ, ਜਿਹੜੀਆਂ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ, ਠੀਕ ਆ ਨਾ। ਭੁੱਕੀ ਖਾਊਗਾ ਬੰਦਾ ਤਾਂ ਕੰਮ ਕਰਦਾ, ਠੀਕ ਆ ਨਾ। ਜੇ ਪੰਜ ਸੌ ਦਿਹਾੜੀ ਕਰ ਰਿਹਾ ਤਾਂ ਤਿੰਨ ਸੌ ਘਰੇ ਦਿੰਦਾ ਉਹ, ਦੋ ਸੌ ਆਪਣਾ ਖਰਚਾ ਲਾ ਲਓ ਤਾਂ ਵੀ ਬਚਾਉਂਦਾ ਉਹ। ਇੱਥੇ ਤਾਂ ਕੱਖ ਵੀ ਨਹੀਂ ਬਚ ਰਿਹਾ ਬੰਦੇ ਨੂੰ।
ਜਿਵੇਂ ਸ਼ਰਾਬ ਪੀ ਕੇ ਲੋਕ ਡਿੱਗਦੇ ਫਿਰਦੇ ਨੇ, ਫੀਮ ਦੇ ਕੋਈ ਫਾਇਦੇ ਹੈਗੇ ਨੇ?
ਫੀਮ ਦੇ ਬਹੁਤ ਫਾਇਦੇ ਨੇ ਜੀ। ਫੀਮ ਅਟੈਕ ਨਹੀਂ ਹੋਣ ਦਿੰਦੀ ਬੰਦੇ ਨੂੰ, ਅਧਰੰਗ ਨਹੀਂ ਹੋਣ ਦਿੰਦੀ, ਲਕੂਆਂ ਨਹੀਂ ਹੋਣ ਦਿੰਦੀ, ਬੰਦਾ ਕੰਮ ਕਰਦਾ ਆਲਸੀ ਨਹੀਂ ਹੁੰਦਾ, ਬੰਦਾ ਚੈਂਟ ਫੈਂਟ ਫੁਰਤਲੀ ਫੁਰਤੀਲਾ ਰਹਿੰਦਾ।
ਫਿਰ ਜਿਹੜੇ ਨੌਜਵਾਨ ਨੇ ਉਹ ਤੇ ਤੁਸੀਂ ਗੱਲ ਕੀਤੀ ਹੈ ਵੀ ਉਹ ਵੀ ਬਚ ਜਾਣਗੇ ਸਿੰਥੈਟਿਕ ਨਸ਼ਿਆਂ ਤੋਂ ਹਨਾ, ਤੇ ਜਿਹੜੀ ਖੇਤੀਬਾੜੀ ਆ ਉਹਨੂੰ ਫਾਇਦਾ ਹੋਊ ਕੋਈ ਪੰਜਾਬ ਦੇ ਕਿਸਾਨਾਂ ਨੂੰ?
ਹਾਂ, ਵਾਧੂ ਫਾਇਦਾ ਹੋਊਗਾ ਜੀ, ਲੱਖਾਂ ਦੀ ਵਿਕਦੀ ਆ ਉਹ ਮਹਿੰਗੀ ਫਸਲ ਆ। ਕਰਨ ਤਾਂ ਦੇਣ ਇਹ ਸਰਕਾਰਾਂ ਆਪਣੇ ਗੱਲੇ ਭਰ ਰਹੀਆਂ ਨੇ। ਰਾਜਸਥਾਨ 'ਚ ਕਿਉਂ ਹੁੰਦੀ ਆ, ਝਾੜਖੰਡ 'ਚ ਕਿਉਂ ਹੁੰਦੀ ਆ, ਆਪਣੇ ਇੱਥੇ ਪੰਜਾਬ 'ਚ ਕਿਉਂ ਨਹੀਂ ਹੁੰਦੀ?
ਆਮ ਆਦਮੀ ਪਾਰਟੀ ਦੇ ਜਿਹੜੇ ਆਪਣੇ ਐਮ ਐਲ ਏ ਨੇ ਤਿੰਨ ਚਾਰ, ਇਹਨਾਂ ਨੇ ਵੀ ਮੰਗ ਚੁੱਕੀ ਸੀ ਵਿਧਾਨ ਸਭਾ 'ਚ, ਖੇਤੀਬਾੜੀ ਮੰਤਰੀ ਮੰਨੇ ਨਹੀਂ ਸੀ ਹੈਗੇ। ਤੁਸੀਂ ਖੇਤੀਬਾੜੀ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਰਵਾਉਣੀ ਚਾਹੀਦੀ ਹੈ ਖੇਤੀ?
ਹਾਂ, ਖੇਤੀਬਾੜੀ ਦੇ ਇੱਧਰ ਪੁੱਛ ਲਿਓ।
ਨਹੀਂ ਖੇਤੀਬਾੜੀ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਵੀ ਭੁੱਕੀ ਦੀ ਪੋਸਤ ਦੀ ਖੇਤੀ Punjab 'ਚ ਹੋਣੀ ਚਾਹੀਦੀ ਹੈ?
ਹਾਂ, ਆਪਾਂ ਤਾਂ ਕਹਿਣਾ ਚਾਹੁੰਦੇ, ਹੱਥ ਜੋੜ ਕੇ ਕਹਿਣਾ ਵੀ ਖੇਤੀ ਦੀ ਆ ਭੁੱਕੀ ਦੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ Punjab 'ਚ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਲਾਭ ਹੋਊਗਾ ਦੁਨੀਆ ਨੂੰ।
ਤੁਹਾਡੇ ਐਮਐਲਏ ਰਾਏ ਸਾਹਿਬ ਨੇ?
ਹਾਂਜੀ।
ਹਾਂ, ਰਾਏ ਸਾਹਿਬ ਨਾ, ਹਾਂ ਰਾਏ ਸਾਹਿਬ ਨੇ।
ਠੀਕ ਹੈ। ਇਹ ਦੱਸੋ ਵੀ ਪਹਿਲਾਂ ਕੁਲਜੀਤ ਨਾਗਰਾ ਵੀ ਰਹਿ ਗਏ ਨੇ, ਹੁਣ ਰਾਏ ਹੁਣ ਰਾਏ ਚੱਲ ਰਹੇ ਨੇ, ਦੋਵਾਂ ਦੇ ਵਿੱਚ ਕੀ ਫਰਕ ਲੱਗਿਆ ਵੀ ਕਿੰਨੇ ਕੰਮ ਕਾਰ ਵਧੀਆ ਕਰਵਾਏ ਨੇ?
ਨਾਗਰਾ ਸਾਹਿਬ ਵੀ ਵਧੀਆ ਤੇ ਰਾਏ ਸਾਹਿਬ ਵੀ ਵਧੀਆ ਨੇ। ਨਾਗਰਾ ਸਾਹਿਬ ਨੇ ਬਹੁਤ ਕੰਮ ਕਰਾਏ ਨੇ ਸਾਡੇ ਪਿੰਡ ਦੇ, ਬਹੁਤ। ਆਹ ਦੇਖੋ ਸਾਰੀ ਲੋਕ ਟਾਇਲ ਜਿਹੜੀ ਲੱਗੀ ਵੀ ਆ, ਪੱਕਾ ਸਭ ਉਹਨਾਂ ਨੇ ਕਰਾਇਆ ਵਾ ਜਿਹੜੇ ਪਹਿਲਾਂ ਸਰਪੰਚ ਤੇ ਆ। ਲਾਈਟਾਂ ਇੱਧਰੋਂ ਰੋਡ ਤੋਂ ਲੈ ਕੇ ਇੱਧਰੋਂ ਰੋਡ ਤੋਂ ਲੈ ਕੇ ਆ ਸਾਹਮਣੇ ਦੇ ਲੋ ਖੰਭੇ ਨੇ ਸਾਰੇ ਲਾਈਟਾਂ ਹੀ ਲਾਈਟਾਂ ਲੱਗੀਆਂ ਉਹਨਾਂ, ਫੁਹਾਰਾ ਚੋਂ ਫੁਹਾਰਾ ਬਣਾਇਆ ਤੀ, ਬਹੁਤ ਵਧੀਆ ਕੰਮ ਕਰਾਇਆ ਨਾਗਰਾ ਸਾਹਿਬ ਨੇ। ਇਹ ਰਾਏ ਸਾਹਿਬ ਵੀ ਸਹੀ ਨੇ, ਨਾਗਰਾ ਸਾਹਿਬ ਨੇ ਤਾਂ ਹੱਦ ਨਾਲੋਂ ਵੱਧ ਸਾਡੇ ਪਿੰਡ ਦੇ ਕੰਮ ਕਰੇ ਨੇ ਵਧੀਆ, ਬਹੁਤ ਸਾਲ ਦੇ ਆ ਰਹੇ ਨੇ ਉਹ, ਵਧੀਆ ਕੰਮ ਕਰੇ ਨੇ ਉਹਨਾਂ ਨੇ, ਵਧੀਆ ਮੈਂਬਰ ਨੇ ਉਹ ਵਧੀਆ।
ਨਹੀਂ, ਮਾਨ ਸਰਕਾਰ ਦੇ ਵਿੱਚ ਲੱਗਦਾ ਕੁਝ ਹੋ ਰਿਹਾ ਹੈ?
ਹੁਣ ਇੱਧਰ ਆ ਜਾਓ ਹੁਣ ਥੋੜ੍ਹਾ ਜਿਹਾ।
ਮਾਨ ਸਰਕਾਰ ਜਿਵੇਂ ਢਾਈ ਸਾਲ ਹੋ ਗਏ, ਕੋਈ ਲੱਗਦਾ ਵੀ ਉਹਨਾਂ ਦੀ ਵਿਕਾਸ ਕਾਰਜ ਹੋਏ ਨੇ Punjab 'ਚ?
ਇਹਨਾਂ ਨੇ ਕੱਖ ਨਹੀਂ ਕਰਿਆ ਵੀਰੇ, ਇਹਨਾਂ ਨੇ ਦੰਗੇ ਕਰਾਏ ਨੇ, ਹੋਰ ਕੱਖ ਨਹੀਂ ਕਰਾਇਆ ਇਹਨਾਂ ਨੇ, ਬੰਦੇ ਹੀ ਮਰਾਏ ਨੇ, ਕੁਛ ਨਹੀਂ ਕਰਾਇਆ ਹੈਗਾ। ਆ ਸਾਡੇ ਹਾਲ ਦੇਖ ਲਓ, ਪਿੰਡਾਂ ਦੇ ਦੇਖ ਲਓ, ਸਾਡਾ ਰੋਡ ਦੇਖ ਲਓ ਤੁਸੀਂ, ਹਾਈਵੇ ਰੋਡ ਆ ਇੱਥੇ।
ਤੁਹਾਡੇ ਪੰਚਾਇਤੀ ਚੋਣਾਂ ਹੋਈਆਂ ਸੀਗੀਆਂ, ਪੰਚਾਇਤੀ ਚੋਣਾਂ 'ਚ ਮਾਹੌਲ ਠੀਕ ਰਿਹਾ?
ਪੰਚਾਇਤੀ ਚੋਣ ਦਾ ਮਾਹੌਲ ਠੀਕ ਰਿਹਾ, ਵਧੀਆ ਰਿਹਾ ਜੀ ਇਹਨੂੰ। ਹਾਂ, ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਚੋਣ ਹੋਏ ਨੇ, ਬਹੁਤ ਵਧੀਆ ਨਿਰਪੱਖ ਚੋਣ ਹੋਏ ਨੇ, ਉਹ ਸਹਿਮਤੀ ਨਾਲ ਬਣਿਆ ਬੰਦਾ
ਨਾਲੇ ਉਹੀ ਤਾਂ ਹੀ ਮੈਂ ਪੁੱਛ ਰਿਹਾ ਵੀ ਢਾਈ ਸਾਲ ਤੋਂ ਉੱਪਰ ਸਮਾਂ ਹੋ ਗਿਆ ਇਹਨਾਂ ਨੂੰ, ਤਿੰਨ ਹੀ ਹੋਣੇ ਵਾਲੇ ਨੇ। ਆ ਸੜਕਾਂ ਦਾ ਹਾਲ ਦੇਖ ਰਹੇ ਹਾਂ, ਇਹ ਇਹ ਕਿਉਂ ਨਹੀਂ ਬਣ ਪਾਈਆਂ? ਤੁਸੀਂ ਕਹਿੰਦੇ ਹੋ ਉਹਨਾਂ ਨੂੰ ਜਦੋਂ ਆਉਂਦੇ ਨੇ ਵੋਟਾਂ ਲੈਣ ਵਾਸਤੇ, ਆ ਸੜਕਾਂ ਦਾ ਹਾਲ ਹੈ ਜੋ?
ਅਸੀਂ ਕਹਿੰਦੇ ਹਾਂ ਭਾਜੀ, ਇੱਥੇ ਆ ਸਾਡਾ ਮੇਨ ਮੁੱਦਾ ਏ ਪਿੰਡ ਦਾ ਅੰਬ, ਇੱਥੇ ਸੱਥ ਦੇ ਵਿੱਚ ਇੰਨੇ ਬੰਦੇ ਬਹਿੰਦੇ ਆ, ਬੁੜਾ ਵੀ, ਸਿਆਣਾ ਵੀ, ਬਜ਼ੁਰਗ ਵੀ, ਹਰ ਇੱਕ ਬੰਦਾ ਬਹਿੰਦਾ ਇੱਥੇ। ਇਹੀ ਗੱਲਾਂ ਕਹਿੰਦੇ ਵੀ ਯਾਰ ਘੱਟੋ ਘੱਟ ਪਿੰਡ ਦਾ ਵਿਕਾਸ ਤਾਂ ਕਰ ਦਿਓ, ਹੈਂ, ਸਫਾਈ ਕਰ ਦਿਓ, ਕੋਈ ਵਧੀਆ ਕੰਮ ਕਰ ਦਿਓ, ਕੋਈ ਸਟੇਡੀਅਮ ਬਣਾ ਦਿਓ ਇੱਥੇ, ਜਵਾਕਾਂ ਨੇ ਖੇਡਣ ਨੂੰ ਬਣਾ ਦਿਓ ਕੁਛ। ਕੱਖ ਨਹੀਂ ਬਣਾਉਂਦੇ। ਆ ਨਾਲਿਆਂ ਦਾ ਹਾਲ ਦਿਖਾ ਦਿਓ ਤੁਸੀਂ ਵੀ ਕੀ ਆ, ਬੁਰਾ ਹਾਲ ਹੈ ਵੀਰੇ ਸਾਡੇ ਪਿੰਡ 'ਚ, ਜਮਾਂਦਾਰ ਨਹੀਂ ਹੈਗਾ।
ਬਾਬਾ ਜੀ ਕੀ ਨਾਮ ਹੈ?
ਲਾਭ ਸਿੰਘ ਹੈ ਜੀ।
ਬਾਬਾ ਜੀ, ਜਿਵੇਂ ਅਕਾਲੀ ਦਲ 'ਚ ਜੋ ਕੁਝ ਚੱਲ ਰਿਹਾ, sukhbir badal ਨੇ ਸਾਰੀਆਂ ਗਲਤੀਆਂ ਮੰਨ ਲਈਆਂ, ਗੁਨਾਹ ਜਿਹਨੂੰ ਕਹਿੰਦੇ ਸੀ ਮੰਨ ਲਏ ਵੀ ਸ ਹੋਏ ਨੇ, ਰਾਮ ਰਹੀਮ ਨੂੰ ਮਾਫੀ ਦਿੱਤੀ, ਬੇਅਦਬੀਆਂ ਦੇ ਵਿੱਚ ਅਸੀਂ ਇਨਸਾਫ ਨਹੀਂ ਕਰ ਸਕੇ, ਤਾਂ ਹੁਣ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਈ ਸੀ ਤਨਖਾਹ, ਉਹ ਭੁਗਤ ਲਈ ਉਹਨਾਂ ਨੇ। ਹੁਣ ਤੁਸੀਂ ਪਿੰਡ ਦੇ ਲੋਕ ਹੋ, ਤੁਸੀਂ ਮਾਫ ਕਰੋਗੇ ਉਹਨਾਂ ਨੂੰ?
ਗੱਲ ਇਹ ਹੈ ਜੀ ਵੀ ਹੁਣ ਉਹਨਾਂ ਨੇ ਸਜ਼ਾ ਭੁਗਤ ਲਈ, ਇਹਦਾ ਮਤਲਬ ਕਾਨੂੰਨ ਤਾਂ ਫਿਰ ਜਿੰਨੇ ਕੈਦੀ ਬੈਠੇ ਨੇ ਫਿਰ ਤਾਂ ਅਗਲੇ ਨੂੰ ਮਾਰ ਕੇ ਅਗਲਾ ਦਸ ਦਿਨ ਭਾਂਡੇ ਮਾਂਜਿਆ ਕਰੂਗਾ, ਚਲੋ ਸਜ਼ਾ ਭੁਗਤੀ ਗਈ। ਇਹ ਥੋੜ੍ਹਾ ਸਜ਼ਾ ਜੀ ਕੋਈ ਸਜ਼ਾ ਤਾਂ ਉਹ ਹੈ ਜੇ ਜੇਲ੍ਹ ਕੱਟਦਾ। ਜੇ ਹੁਣ ਮੈਂ ਕਿਸੇ ਸੱਟ ਮਾਰੀ ਕਾ ਕਿਸੇ ਬੰਦੇ ਨੂੰ ਮਾਰਤਿਆ ਜੀ, ਮੈਂ ਦਸ ਦਿਨ ਭਾਂਡੇ ਮਾਂਜ ਆਊਂਗਾ ਗੁਰਦੁਆਰੇ 'ਚ, ਜੁੱਤੀਆਂ ਵੀ ਝਾੜ ਆਊਂਗਾ, ਉਹ ਕੋਈ ਪੱਕੀ ਸਜ਼ਾ ਤਾਂ ਹੈ ਨਹੀਂ ਜੀ। ਸਜ਼ਾ ਤਾਂ ਇਹ ਹੈ ਵੀ ਸਜ਼ਾ ਜੇਲ੍ਹ 'ਚ ਕੱਟੇ ਬੰਦਾ, ਜਿਵੇਂ ਕੈਦੀ ਕੱਟ ਰਹੇ।
ਉਹ ਤਾਂ ਕੇਸ ਚੱਲ ਰਿਹਾ ਤਾਂ ਬੇਅਦਬੀ ਵਾਲੇ ਗੋਲੀकांड ਵਾਲੇ ਮਾਮਲੇ 'ਚ ਹੋਊਗਾ ਜੋ ਵੀ ਹੋਇਆ, ਕਿਉਂਕਿ ਉਹ ਤਾਂ ਕੇਸ ਚੱਲ ਰਿਹਾ ਜੀ ਅਦਾਲਤ 'ਚ। ਪਰ ਜਿਹੜੀ ਬਾਕੀ ਰਾਮ ਰਹੀਮ ਨੂੰ ਮੁਆਫੀ ਦੇਣੀ, ਉਹ ਚੀਜ਼ਾਂ ਠੀਕ ਸੀਗੀ? ਕਹਿੰਦੇ ਵੀ ਹਾਂ ਅਸੀਂ ਜਥੇਦਾਰ ਆਪਣੇ ਘਰ ਬੁਲਾਏ ਸੀ, ਮੁਆਫੀ ਦਿੱਤੀ, ਉਹ ਉਹਨੂੰ ਲੈ ਕੇ ਤੁਹਾਡੇ ਮਨ 'ਚ ਕੋਈ ਰੋਸ ਹੈਗਾ?
ਉਹ ਤਾਂ ਜੀ ਮੰਨਿਆ ਵੀ ਹਾਂ ਮੈਂ ਬੁਲਾਏ ਨੇ, ਮੰਨ ਗਿਆ। ਅਸੀਂ ਖਬਰ ਸੁਣੀ ਹੈ ਜੀ ਉਹ ਮੋਬਾਈਲਾਂ 'ਚ, ਉਹ ਤਾਂ ਮੰਨਿਆ ਵੀ ਹਾਂ ਮੇਰੀ ਗਲਤੀ ਹੈ, ਫਿਰ ਤਾਂ ਗੱਲ ਕਹਿੰਦੀ ਰਹੀ ਕੋਈ ਨਹੀਂ, ਜੋ ਮੰਨ ਰਿਹਾ ਜੀ ਮੰਨ ਗਿਆ, ਉਹਨੂੰ ਉਹੀ ਜੀ ਗੁਰਦੁਆਰੇ ਨੇ ਸਜ਼ਾ ਦਿੱਤੀ।
ਉਸ ਤੋਂ ਬਾਅਦ ਹੁਣ sukhbir badal ਜਿਵੇਂ ਅੱਗੇ ਆਉਂਦੇ ਨੇ, ਪਿੰਡਾਂ 'ਚ ਆਉਣਗੇ ਅੱਗੇ, ਉਹਨਾਂ ਨੇ ਵੀ ਸਿਆਸਤ ਅੱਗੇ ਕਰਨੀ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ ਵੀ ਸਮਰਥਨ ਕਰਨਗੇ ਲੋਕ ਅੱਗੇ ਉਹਨਾਂ ਦਾ ਫਿਰ?
ਇਹ ਦੇਖੋ ਜੀ, ਹਾਲੇ ਤੱਕ ਅਕਾਲੀ ਦਲ ਦਾ ਜਮਾਂ ਹੀ ਸਮਰਥਨ ਨਹੀਂ ਹੈਗਾ ਕਿਤੇ ਵੀ, ਸਾਡੇ ਪਿੰਡ 'ਚ ਤਾਂ ਹੈ ਨਹੀਂ ਜੀ। ਅਕਾਲੀ ਦਲ ਨੂੰ ਸਾਡੇ ਪਿੰਡ ਦੀ ਪੈਂਤੀ ਵੋਟਾਂ ਪਈਆਂ ਨੇ, ਪਿੱਛੇ ਕੁਛ ਵੀ ਨਹੀਂ ਪਈਆਂ।
ਜੀ ਫਿਰ ਪ੍ਰਧਾਨ ਫਿਰ sukhbir badal ਨਹੀਂ ਹੋਣਾ ਚਾਹੀਦਾ ਦੁਬਾਰਾ? ਕੋਈ ਕਿਹੜਾ ਹੋਣਾ ਚਾਹੀਦਾ ਪ੍ਰਧਾਨ ਅਕਾਲੀ ਦਲ ਦਾ ਵੀ ਅਕਾਲੀ ਦਲ ਵਧੀਆ ਹੋ ਸਕਦਾ ਪੰਜਾਬ 'ਚ?
ਦੇਖੋ ਜੀ, ਇਹ ਤਾਂ ਇਮਾਨਦਾਰੀ ਬੰਦਾ ਚਾਹੀਦਾ ਹੈ, ਕੋਈ ਵੀ ਹੋਵੇ, ਜਿਹਨੂੰ ਲੋਕ ਚਾਹੁੰਦੇ ਨੇ, ਜਿਹਨੂੰ ਲੋਕ ਚਾਹੁੰਦੇ ਨੇ ਉਹੀ ਬੰਦਾ ਚਾਹੀਦਾ। ਚਾਹੇ ਜਸਵੀਰ ਬਾਦਲ ਗੱਲ ਕੋਈ ਬੈਰ ਨਹੀਂ, ਕਿਸੇ ਦਾ ਵਿਰੋਧ ਨਹੀਂ, ਪਰ ਕੰਮ ਕਰਨ ਵਾਲਾ ਬੰਦਾ ਚਾਹੀਏ, ਚਾਹੇ ਸਰਪੰਚ ਹੈ, ਚਾਹੇ ਪ੍ਰਧਾਨ ਹੈ, ਚਾਹੇ ਕੋਈ ਵੀ ਹੈ, ਕੰਮ ਕਰਨ ਵਾਲਾ ਬੰਦਾ ਚਾਹੀਦਾ ਜਿਹੜਾ ਪਿੰਡ ਦਾ ਕੰਮ ਕਰਦਾ, ਲੋਕਾਂ ਦਾ ਕੰਮ ਕਰਦਾ ਹੈ।
ਬੀਬੀ ਢੀਂਡਸਾ, ਚੰਦੂ ਮਾਜਰੇ ਨਹੀਂ ਠੀਕ?
ਇਹ ਆਪਸ ਵਿੱਚ ਹੀ ਫੁੱਟ ਬਹੁਤ ਚੱਲ ਰਹੀ ਹੈ ਇਹਨਾਂ ਦੀ ਜੀ। ਹਾਂ ਜੀ, ਵੋਟ ਬਹੁਤ ਚੱਲ ਰਹੀ ਹੈ, ਫੁੱਟ 'ਚ ਵੋਟਾਂ ਪੈਂਦੀਆਂ ਨਹੀਂ ਜੀ। ਠੀਕ ਹੈ ਜੀ।
ਇੱਕ ਇਹ ਦੱਸੋ, ਤੁਸੀਂ ਮੁੱਖ ਮੰਤਰੀ ਕਈ ਦੇਖੇ ਹੋਣੇ ਨੇ, ਪਰ ਆਪਾਂ ਪਿਛਲੇ ਥੋੜ੍ਹੇ ਸਮੇਂ ਦੀ ਗੱਲ ਕਰ ਲਈਏ, ਪ੍ਰਕਾਸ਼ ਸਿੰਘ ਬਾਦਲ, charanjit Channi, ਕੈਪਟਨ ਅਮਰਿੰਦਰ ਤੇ ਭਗਵੰਤ ਮਾਨ, ਇਹਨਾਂ ਚੋਂ ਕਿਹੜਾ ਠੀਕ ਲੱਗਿਆ ਫਿਰ ਵੀ ਕੰਮ ਕਾਰ ਵਧੀਆ ਕਰੇ ਨੇ?
ਇਹਨਾਂ ਚੋਂ ਜੀ ਜਿਹੜੇ ਪਹਿਲਾਂ ਤੇ ਜੀ ਦੇਖੋ, ਜਿਹੜਾ ਬਾਦਲ ਸਾਹਿਬ ਤਾਂ ਉਹਨੇ ਇੱਕ ਕੰਮ ਬੜਾ ਚੰਗਾ ਕਰਿਆ ਹੈ।
ਹਾਂਜੀ। ਅੱਛਾ,
ਕਿਸੇ ਦੇ ਜ਼ਮੀਨ ਮਾਰੂ ਪਈ ਤੀ, ਉਹਨੇ ਮੋਟਰਾਂ ਦਿੱਤੀਆਂ ਢਾਈ ਢਾਈ ਕਿੱਲਿਆਂ ਨੂੰ, ਤਿੰਨ ਦੋ ਦੋ ਕਿੱਲੇ ਢਾਈ ਢਾਈ ਕਿੱਲਿਆਂ ਨੂੰ, ਉਹ ਸਾਰੀ ਜ਼ਮੀਨ ਸੰਜੂ ਕਰਾਤੀ। ਚੰਗਾ ਕੰਮ ਕਰਿਆ ਉਹਨੇ, ਕੋਈ ਮਾੜਾ ਕੰਮ ਨਹੀਂ ਕਰਿਆ, ਹਰੇਕ ਚੰਗਾ ਕਹਿੰਦਾ ਉਹਨੂੰ। ਚਲੋ ਮੋਟਰਾਂ ਮਿਲ ਗਈਆਂ ਲੋਕਾਂ ਨੂੰ ਜੀ।
ਕੈਪਟਨ ਕੈਪਟਨ ਅਮਰਿੰਦਰ।
ਹੈ ਜੀ, ਕੈਪਟਨ ਨੇ ਵਧੀਆ ਮਾਫੀ ਦਿੱਤੀ ਆ ਲੋਕਾਂ ਨੂੰ ਪੈਸੇ ਦੀ, ਸਭ ਨੂੰ ਮਾਫ ਹੋਏ। ਸਾਡੇ ਪਿੰਡ ਮੇਰੇ ਖਿਆਲ ਆ ਕਰੋੜ ਰੁਪਈਆ ਮਾਫ ਹੋਇਆ ਹੋਊਗਾ, ਹਰ ਇੱਕ ਨੂੰ ਮਾਫੀ ਦਿੱਤੀ ਹੈ।
ਨੌਕਰੀ ਮਿਲੀ ਪਿੰਡ ਕੋਈ? ਉਹ ਕਹਿੰਦੇ ਸੀ ਇਕੱਲੇ ਇਕੱਲੇ ਘਰ 'ਚ ਦੇਵਾਂਗੇ।
ਨੌਕਰੀ ਕੋਈ ਨਹੀਂ ਸਾਡੇ ਪਿੰਡ ਮਿਲੀ, ਇੱਕ ਕਿਸੇ ਨੂੰ ਦਾਣਾ ਵੀ ਨੌਕਰੀ ਨਹੀਂ ਮਿਲੀ ਜੀ। ਆ ਜਿਹੜੇ ਹੁਣ ਵੀ ਕਹਿ ਰਹੇ ਨੇ ਨਾ ਮਿਲਿਆ ਜੀ, ਜਿਹੜਾ ਹੁਣ ਭਗਵੰਤ ਮਾਨ ਦੀ ਲੈ ਲਓ, ਜਿਹੜਾ ਕਹਿੰਦਾ ਚੁੱਲ੍ਹਾ ਖਰਚ ਮਿਲੂਗਾ ਜੀ, ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ।
ਔਰਤਾਂ ਨਾਲ ਹਜ਼ਾਰ ਰੁਪਈਆ ਅੱਗੇ ਉਮੀਦ ਲੱਗਦੀ ਵੀ ਦੋ ਸਾਲ ਰਹਿ ਗਏ ਦੇਣਗੇ?
ਕਿੱਥੇ ਜੀ? ਹੁਣ ਫਿਰ ਦਿੱਲੀ 'ਚ ਕਹਿ ਰਿਹਾ ਸੀ ਕੇਜਰੀਵਾਲ ਵੀ ਦੋ ਦੋ ਹਜ਼ਾਰ ਦੇਵਾਂਗੇ, ਮਿਲਿਆ ਤਾਂ ਹਜ਼ਾਰ ਹਜ਼ਾਰ ਨਹੀਂ ਜੀ। ਸਾਰੀਆਂ ਔਰਤਾਂ ਉੱਕਰੇ ਪਿੱਟ ਰਹੀਆਂ ਨੇ, ਦੇਖ ਰਹੀਆਂ ਨੇ, ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ ਹੈਗਾ ਜੀ। ਨਾ ਜੀ, ਇੱਕ ਰੁਪਈਆ ਨਹੀਂ ਮਿਲਿਆ।
ਜੇ ਦੇਣਗੇ ਹਜ਼ਾਰ ਰੁਪਈਆ?
ਹੁਣ ਆਪਣਾ ਜੀ ਸੂਬਾ ਅਸਲ ਬਹੁਤ ਹਰਿਆਣੇ ਗੱਲ ਪਿੱਛੇ ਰਹਿ ਗਿਆ। ਹੁਣ ਹਰਿਆਣੇ 'ਚ ਸਤਾਈ ਸੌ ਰੁਪਈਆ ਪੈਨਸ਼ਨ ਚੱਲ ਰਹੀ ਹੈ, ਸਾਢੇ ਸਤਾਈ ਸੌ। ਇੱਥੇ ਕੋਈ ਦੱਸੋ, ਇੱਥੇ ਪੰਦਰਾਂ ਸੌ ਤੋਂ ਨਹੀਂ, ਇਹ ਪੰਦਰਾਂ ਸੌ ਵੀ ਸੱਤ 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 ਸੌ ਤੇ ਰਾ ਸਾਢੇ ਸੱਤ ਸੌ ਤੇ ਰਾਜਾ ਕਰ ਗਿਆ ਤਾ। ਇਹਨੇ ਤਾਂ ਇੱਕ ਰੁਪਈਆ ਵੀ ਨਹੀਂ ਵਧਾਇਆ ਗਰੀਬ ਦਾ ਕਿਸੇ ਪੈਨਸ਼ਨ।
ਇਹ ਕਹਿੰਦੇ ਸੀ ਪੈਨਸ਼ਨ ਵੀ ਪੱਚੀ ਸੌ ਕਰਾਂਗੇ, ਲੱਗਦਾ ਕਰਨਗੇ?
ਕੋਈ ਆਸ ਨਹੀਂ ਜੀ। ਆਹ ਢਾਈ ਸਾਲ ਤਾਂ ਹੋ ਗਏ ਤਿੰਨ ਇਹਨਾਂ ਨੂੰ ਜੀ, ਹੁਣ ਤਿੰਨ ਹੋ ਜਾਣਗੇ, ਇੱਕ ਰੁਪਈਆ ਨਹੀਂ ਵਧਾਇਆ ਕਿਸੇ ਦਾ।
ਇੱਕ ਰੁਪਈਆ ਨਵਾਂ ਨਹੀਂ ਵਧਾਇਆ ਹੈਗਾ, ਨਾਲੇ ਵਧਾ ਸਕਦੇ ਨੇ, ਇੱਕ ਰੁਪਈਆ ਨਹੀਂ ਹਾਲੇ ਤੱਕ ਦਾ ਵਧਾਇਆ। ਨੌਕਰੀ ਕਿੱਥੇ ਜੀ ਸਾਡੇ ਪਿੰਡ ਦਾ ਕਿਸੇ ਨੂੰ ਕੋਈ ਬੰਦਾ ਵੀ ਕਹਿ ਦਿੰਦੇ ਜਿੰਨੇ ਖੜੇ ਵੀ ਨੌਕਰੀ ਮਿਲੀ ਹੋਵੇ, ਇੱਕ ਨੌਕਰੀ ਨਹੀਂ ਮਿਲੀ ਕਿਸੇ ਨੂੰ।
ਡੱਲੇਵਾਲ ਮਰਨ ਵਰਤੇ ਬੈਠੇ ਨੇ, ਲੱਗਦਾ ਵੀ ਗੱਲ ਬਣੂਗੀ ਕੋਈ, ਅ, ਮਸਲੇ ਹੱਲ ਕਰਨਗੇ ਕੇਂਦਰ ਸਰਕਾਰ?
ਦੇਖੋ ਡੱਲੇਵਾਲ ਤਾਂ ਸਹੀ ਬੈਠੇ ਜੀ, ਹੁਣ ਆਹ ਰਾਹ ਜਾ ਰਿਹਾ ਜੀ, ਜੇ ਅਸੀਂ ਅਗਲੇ ਪਿੰਡ ਦਾ ਰਾਹ ਰੋਕੀਏ ਇਹ ਸਾਡੇ ਵਾਸਤੇ ਚੰਗੀ ਗੱਲ ਨਹੀਂ। ਹੁਣ ਚਲੋ ਠੀਕ ਆ, ਜੱਟ ਦਿੱਲੀ ਜਾਣ ਨੂੰ ਕਹਿੰਦੇ ਨੇ, ਹਰਿਆਣੇ ਦਾ ਕੋਈ ਹੱਕ ਨਹੀਂ ਸੜਕ ਰੋਕਣ ਦਾ ਜੀ, ਫੇਰ ਤਾਂ ਅਗਲਾ ਸੜਕ ਬੰਦ ਕਰ ਦੂਗਾ। ਅੱਗੇ ਜਾਣ ਲੋਕ, ਉਹਨੂੰ ਜਾਣ ਦੇਣ ਵੀ ਜਾਓ ਅੱਗੇ, ਮੋਦੀ ਜਾਣੇ ਡੱਲੇਵਾਲ ਜਾਣੇ, ਇੱਥੋਂ ਕਿਉਂ ਰੋਕ ਰਹੇ ਨੇ, ਰਾਹ ਕਿਉਂ ਰੋਕ ਰਹੇ ਨੇ, ਧੱਕਾ ਕਰ ਰਹੇ ਨੇ। ਹਰਿਆਣੇ ਵਾਲੇ ਬਿਲਕੁਲ ਧੱਕਾ ਕਰ ਰਿਹਾ ਜੀ, ਜਿਹੜਾ ਉਹ ਹੈਗਾ ਤੁਹਾਡਾ ਉੱਥੇ ਮੰਤਰੀ ਹੈ, ਮੁੱਖ ਮੰਤਰੀ ਹੈ, ਧੱਕਾ ਕਰ ਰਿਹਾ ਹੈ। ਧੱਕੇ ਪਹਿਲਾਂ ਕਿਹਾ ਸੀ ਪੈਦਲ ਵਗ ਜਾਣ, ਹੁਣ ਉਹ ਪੈਦਲ ਵੀ ਨਹੀਂ ਜਾਣ ਦੇ ਰਹੇ। ਹੋਰ ਇਹਦੇ ਉੱਪਰ ਧੱਕਾ ਕੀ ਹੋਊਗਾ ਜੀ? ਜੇ ਕੋਈ ਪੈਦਲ ਜਾਂਦਾ ਜਾਣ ਦਿਓ।
ਤੇ ਫਿਰ ਬਾਕੀ ਪਿਛਲੀ ਵਾਰ ਤਾਂ ਬਹੁਤ ਕਿਸਾਨ ਚਲੇ ਗਏ ਸੀ ਪੰਜਾਬ ਤੋਂ, ਹਨਾ, ਐਤਕੀ ਬਾਕੀ ਨਹੀਂ ਜਾ ਰਹੇ, ਇਹ ਤਾਂ ਦੋ ਹੀ ਜਥੇਬੰਦੀਆਂ ਬੈਠੀਆਂ ਨੇ, ਫਿਰ ਬਾਕੀ ਕਿਉਂ ਨਹੀਂ ਸਪੋਰਟ ਕਰ ਰਹੇ ਇਹਨਾਂ ਦੀ?
ਇਹਨਾਂ 'ਚ ਵੀ ਫੁੱਟ ਚੱਲਦੀ ਹੈ ਜੀ, ਫੁੱਟ ਚੱਲਦੀ ਹੈ ਇਹਨਾਂ 'ਚ ਵੀ। ਉਹ ਕਹਿੰਦਾ ਮੇਰਾ ਨਾ ਹੋਵੇ, ਉਹ ਕਹਿੰਦਾ ਮੇਰਾ ਨਾ ਹੋਵੇ। ਇਹ ਤਾਂ ਚਲੋ ਹੁਣ ਵਿਚਾਰਾ ਮਰਨ ਤੇ ਬੈਠਿਆ, ਲੋਕਾਂ ਵਾਸਤੇ ਹੀ ਹੈ ਜੀ, ਲੋਕਾਂ ਵਾਸਤੇ ਮਰਨ ਤੇ ਬੈਠਿਆ। ਦੇਖੋ ਕੋਈ ਕਸਰ ਨਹੀਂ ਇਹਦੀ ਵੀ ਚੰਗਾ ਕੰਮ ਹੋਵੇ, ਕਰਜ਼ੇ ਚਲੋ ਮਾਫ ਹੋਣ, ਕਿਆ ਛੋਟੇ ਜ਼ਿਮੀਂਦਾਰਾਂ ਦੀ ਪੁੱਛ ਹੋਵੇ। ਐਤਕੀ ਜੀਰੀਆ ਦੇਖੋ ਕੀ ਹਾਲ ਹੋਇਆ ਜੀ, ਪਹਿਲਾਂ ਅੱਜ ਤੱਕ ਨਹੀਂ ਹੋਇਆ ਹਾਲ। ਇੱਕ ਵਾਰੀ ਬਾਦਲ ਮੌਕੇ ਹੋਇਆ ਤਾਂ ਇਹੀ ਹਾਲ ਜੀ, ਇੱਕ ਵਾਰੀ ਹੁਣ ਹੋਇਆ। ਪੁੱਛੀ ਨਹੀਂ, ਘੱਟ ਬਹੁਤ ਸੌ ਸੌ ਰੁਪਏ ਕੁਆਂਟਲ ਮਗਰ ਘੱਟ ਵੱਢੀ ਹੈ ਜੀ। ਆਹ ਦਸ ਦਸ ਦਿਨ ਅਸੀਂ ਮੰਡੀ 'ਚ ਕੱਟੇ ਜੀਰੀ ਬਾਰੇ, ਬੁਰਾ ਹਾਲ ਹੋਇਆ ਜੀ, ਚੱਕਦੇ ਹੀ ਨਹੀਂ ਤੇ।
ਧੰਨਵਾਦ। ਤਾਂ ਭਾਜੀ ਤੁਹਾਡਾ ਕੀ ਨਾਮ ਹੈ?
ਜਗਵੀਰ ਸਿੰਘ ਹੈ ਜੀ।
ਇੱਕ ਕਹਿੰਦੇ ਨੇ ਵੀ ਬਹੁਤ ਸਾਰੇ ਲੋਕ ਪੰਜਾਬ ਦੇ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ, ਵੀ ਕਿਸਾਨੀ ਬਚ ਜੂਗੀ, ਤੇ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਵੱਲ ਨੂੰ ਬਹੁਤ ਜਾ ਰਹੇ ਨੇ। ਤੁਹਾਡੇ ਸਮੱਸਿਆ ਹੈਗੀ ਹੈ ਨਸ਼ੇ ਦੀ ਇੱਥੇ?
ਨਸ਼ੇ ਦੀ ਸਮੱਸਿਆ ਤਾਂ ਹੈਗੀ ਹੈ ਜੀ, ਸਾਰੇ ਪੰਜਾਬ 'ਚ ਹੈ। ਹੁਣ ਲੋਕ ਦੇਖ ਲਓ ਚਿੱਟਾ ਟੀਕਿਆਂ ਨਾਲ ਮਰ ਰਹੇ ਨੇ ਰੋਜ਼, ਆਪਾਂ ਦੇਖਦੇ ਹੀ ਹਾਂ ਟੀ ਵੀ 'ਚ। ਬਾਕੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ। ਹੁਣ ਕੁਲਵੰਤ ਸਿੰਘ ਬਾਜੀਗਰ ਨੇ, ਇਹਨਾਂ ਦੇ ਐਮ ਐਲ ਏ, ਇਹਨਾਂ ਦਾ ਮੌਜੂਦਾ ਐਮ ਐਲ ਏ ਆ ਉਹ ਆਪਣੇ ਸਤਰਾਣਾ ਇੱਧਰ ਪਟਿਆਲੇ ਜ਼ਿਲ੍ਹੇ ਦਾ, ਉਹਨੇ ਸਮਰਥਨ ਕਰਿਆ। ਉਹ ਇੱਕ ਦਿਨ ਬਿਆਨ ਆਇਆ ਉਹਦਾ, ਦੂਏ ਦਿਨ ਚੁੱਪ ਕਰਾਤਾ ਉਹ ਇਹਨਾਂ ਨੇ ਆਪਣੀ ਕੈਬਨਿਟ 'ਚ, ਦੁਬਾਰੇ ਨਹੀਂ ਬੋਲਣ ਦਿਆ, ਦੁਬਾਰੇ ਉਹਨੇ ਬਿਆਨ ਨਹੀਂ ਦਿਆ। ਚਲੋ ਪਠਾਨ ਮਾਜਰੇ ਨੇ ਵੀ ਸਮਰਥਨ ਦਿਆ।
ਪਠਾਨ ਮਾਜਰਾ
ਬਸ ਉਹਨਾਂ ਦਾ ਜਦੇ ਬਿਆਨ ਆਏ ਨੇ, ਪਤਾ ਨਹੀਂ ਕਿੱਥੇ ਬੈ ਅੱਗੇ ਮੁੜ ਕੇ ਨਹੀਂ ਬੋਲਣ ਦਾ ਉਹ, ਵੀ ਵੋਟਾਂ ਲੈਣੀਆਂ ਦੀਆਂ ਪਤਾ ਨਹੀਂ, ਤਾਂ ਬਸ ਚੁੱਪ ਕਰ ਗਏ।
ਨਹੀਂ, ਖੇਤੀਬਾੜੀ ਮੰਤਰੀ ਨੇ ਮੰਨੇ, ਉਹ ਕਹਿੰਦੇ ਵੀ ਗੱਲ ਤਾਂ ਚਲੋ ਠੀਕ ਹੈ ਵੀ ਪੋਸਤ ਵੀ ਖਾਣੀ ਚਾਹੀਦੀ ਹੈ, ਪਰ ਕਹਿੰਦੇ ਵੀ ਅ, ਇਹਦੀ ਹੈ ਤਾਂ ਨਸ਼ਾ ਕਹਿੰਦੇ ਵੀ।
ਫਿਰ ਐਂ ਕਰੋ, ਜੇ ਨਸ਼ਾ ਇਹ ਜਿੰਨੀ ਹੁਣ ਭਗਵੰਤ ਮਾਨ ਦੀ ਸਰਕਾਰ ਆ ਨਾ, ਜਿੰਨੇ ਇਹਦੇ ਐਮ ਐਲ ਏ ਨੇ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ।
ਜੇ ਨਾ ਖਾਂਦੇ ਹੋਣ,
ਜੇ ਨਾ ਖਾਂਦੇ ਹੁਣ ਸਾਰਿਆਂ ਦਾ, ਜੇ ਇਹ ਜ਼ਿਆਦਾ ਸੱਚੇ ਨੇ ਨਾ, ਕਹਿੰਦੇ ਇਮਾਨਦਾਰੀ ਦੀ ਸਰਕਾਰ, ਇਹਨਾਂ ਦਾ ਡੋਪ ਟੈਸਟ ਸਰਕਾਰ ਦਾ ਐਨ ਪੂਰਾ ਲੋਕਾਂ ਨੂੰ ਦਿਖਾਉਣਾ ਚਾਹੀਦਾ ਇਹਨਾਂ ਦੇ ਟੈਸਟ ਵੀ ਕਿਹੜੇ ਕਿਹੜੇ ਨਹੀਂ ਖਾਂਦੇ, ਕਿਹੜੇ ਕਿਹੜੇ ਸ਼ਰਾਬ ਨਹੀਂ ਪੀਂਦੇ। ਸਭ ਖਾਂਦੇ ਨੇ, ਸਾਰੇ ਦਾਰੂ ਪੀਂਦੇ ਨੇ, ਦੱਸਦੇ ਨੇ ਇਹ ਲੋਕਾਂ ਨੂੰ, ਬਣਾਉਂਦੇ ਨੇ ਲੋਕਾਂ ਦਾ ਦੂਲੋ ਡੌਰੂ ਬਣਾਇਆ ਵਾ ਵੀ ਨਾ ਜੀ ਹੋਣੀ ਨਹੀਂ ਚਾਹੀਦੀ, ਖਾਂਦੇ ਸਭ ਨੇ।
ਨਹੀਂ, ਇਹ ਕੇਂਦਰ ਸਰਕਾਰ ਨੇ ਕਰਾਉਣੀ ਹੁੰਦੀ ਹੈ, ਤੁਹਾਨੂੰ ਪਤਾ ਹੈ ਵੀ ਫਿਰ ਲ- ਲੱਗਦਾ ਨਹੀਂ ਵੀ ਗੱਲ ਕਰਨੀ ਚਾਹੀਦੀ ਹੈ ਕੇਂਦਰ ਨਾਲ?
ਕੇਂਦਰ ਨਾਲ ਗੱਲ ਤਾਂ ਜੀ ਦੇਖੋ ਹੁਣ ਅਸੀਂ ਤਾਂ ਪਿੰਡਾਂ ਵਾਲੇ ਆ, ਸਾਨੂੰ ਕੀ ਪਤਾ, ਕੇਂਦਰ ਨਾਲ ਗੱਲ ਵੀ ਸਰਕਾਰ ਹੀ ਕਰ ਸਕਦੀ ਆ।
ਅਸੀਂ ਤਾਂ ਕਰ ਨਹੀਂ ਸਕਦੇ ਕੇਂਦਰ, ਸਾਨੂੰ ਤਾਂ ਕੋਈ ਪਤਾ ਨਹੀਂ ਹੈਗਾ ਕਿੱਥੇ ਗੱਲ ਕਰਨੀ ਹੈ। ਇਹੀ ਬਹਿੰਦੇ ਨੇ ਵਿਧਾਨ ਸਭਾ 'ਚ, ਦਿੱਲੀ ਜਾਂਦੇ ਨੇ, ਕਿਤੇ ਜਾਂਦੇ ਨੇ, ਇਹ ਗੱਲ ਕਰਨ।
ਇਹਦੇ ਫਾਇਦੇ ਨੁਕਸਾਨ ਕੀ ਨੇ ਅਫੀਮ ਤੇ ਭੁੱਕੀ ਦੇ?
ਅਫੀਮ ਦੇ ਫਾਇਦੇ ਭੁੱਕੀ ਦੇ ਇਹ ਨੇ ਜੀ, ਕੰਮ ਕਰਦਾ। ਹੁਣ ਮੈਂ ਦੇਖੋ ਸ਼ਰਾਬ ਪੀ ਕੇ ਉਰੇ ਪਊਆ ਪੀ ਕੇ ਬੰਦਾ ਬਹਿ ਜਾਂਦਾ, ਮੁਸਕ ਮਾਰੂ ਥਪੇੜੇ, ਸਾਰੇ ਬੰਦੇ ਦੇਖਣੇ ਵੀ ਇਹਦੀ ਸ਼ਰਾਬ ਪੀਤੀ ਵੀ ਹੈ। ਮੈਂ ਚਾਹੇ ਭੁੱਕੀ ਨਾਲ ਰੱਜਿਆ ਬੈਠਾ, ਮੈਨੂੰ ਦਿਖਾਵੇ ਕੋਈ ਜੱਜਮੈਂਟ ਕਰਕੇ ਵੀ ਭੁੱਕੀ ਖਾਧੀ ਵੀ ਹੈ ਇਹਦੀ, ਬੈਠਾਂਗਾ ਨਹੀਂ ਸਾਲੇ ਕੰਮ ਕਰੂ, ਨਾਲੇ ਕਹਿ ਕੇ ਦਿਖਾਵੇ, ਚਾਹੇ ਗੁਰਦੁਆਰਾ ਸਾਹਿਬ ਵਗ ਜਾ, ਕਿਤੇ ਵੀ ਵਗ ਜਾ, ਮੇਰੇ ਪਰ ਕਹਿ ਕੇ ਦਿਖਾਵੇ ਸ਼ਰਾਬ ਪੀਤੀ ਵੀ ਤੇ ਗੁਰਦੁਆਰੇ ਵਾਲੀ ਭਾਜੀ ਕੁੱਟੂਗਾ ਵੀ ਇਹਦੀ ਸ਼ਰਾਬ ਪੀਤੀ ਵੀ ਹੈ। ਹੁਣ ਜਿਹੜਾ ਬੰਦੇ ਦੀ ਪੋਤ ਖਾਧੀ ਵੀ ਆ, ਅਫੀਮ ਖਾਧੀ ਵੀ ਆ, ਕੋਈ ਮਤਲਬ ਹੀ ਨਹੀਂ। ਕੋਈ ਜੱਜਮੈਂਟ ਕਰ ਦੇਵੇ, ਕੋਈ ਗਲਤ ਗੱਲ ਕਰ ਦੇਵੇ, ਜਾਂ ਕਿਸੇ ਕੋਈ ਜਨਾਨੀ ਧੀ ਭੈਣ ਨੂੰ ਕੋਈ ਗਲਤ ਬੋਲ ਦੇਵੇ, ਸ਼ਰਾਬ ਵਾਲੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ। ਇਹ ਕੰਮ ਇਹ ਗੱਲ ਦਾ ਫਾਇਦੇ ਨੇ ਇਹ ਚੀਜ਼ ਦੇ, ਸ਼ਰਾਬ ਦੇ ਨੁਕਸਾਨ ਨੇ। ਸ਼ਰਾਬ ਦੇ ਠੇਕੇ ਬੰਦ ਕਰਾ ਦੇਣ ਜੇ ਜ਼ਿਆਦਾ ਇਹਨਾਂ ਨੂੰ ਕੋਈ ਉਹ ਹੈ, ਉਹ ਤੋਂ ਇਨਕਮ ਹੈ, ਉਹ ਚੱਲ ਰਹੇ ਨੇ।
ਤੁਸੀਂ ਨਵੀਂ ਸਰਕਾਰ ਚੁਣੀ ਸੀ, ਪੁਰਾਣੇ ਦੇਖ ਲਏ ਸੀਗੇ, ਤੇ ਕਿੰਨਾ ਕੁ ਖਰਾ ਉਤਰੀ ਹੈ ਤਿੰਨ ਕੁ ਸਾਲਾਂ 'ਚ ਨਵੀਂ ਸਰਕਾਰ ਤੁਹਾਡੀਆਂ ਉਮੀਦਾਂ ਤੇ?
ਨਵੀਂ ਤਾਂ ਜੀ ਸਰਕਾਰ ਦਾ ਤਾਂ ਬੁਰਾ ਹੀ ਹਾਲ ਆ। ਵੈਸੇ ਤਾਂ ਅਸੀਂ ਘੱਟ ਗਾਲਾਂ ਕੱਢਦੇ ਹਾਂ, ਜਨਾਨੀਆਂ ਹਜ਼ਾਰ ਰੁਪਏ ਵਾਲੀਆਂ ਵੱਧ ਕੱਢਦੀਆਂ ਨੇ ਵੀ ਇਹਨਾਂ ਨੇ ਪੱਟ ਤੇ ਉਹ ਕਾਰਡ ਜੇ ਹਲੇ ਵੀ ਸੰਭਾਲੀ ਬੈਠੀਆਂ ਨੇ ਜਿਹਦੇ ਪਰ ਨਾਂ ਲਿਖੇ ਹੋਏ ਨੇ ਇਹਨਾਂ ਨੇ ਵੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਤੁਹਾਨੂੰ, ਕੋਈ ਨਹੀਂ ਦਿੰਦਾ। ਸਾਡੇ ਨਾਲ ਤਾਂ ਵੱਧ ਚੁੱਲ੍ਹੇ ਪਰ ਬੈਠੀਆਂ ਤਪੀਆਂ ਬੈਠੀਆਂ ਨੇ ਉਹ ਵੀ ਕਿਤੇ ਫਸ ਜਾਣ। ਬਾਕੀ ਆ ਦੇਖ ਲਓ ਜੀ ਰੋਡਾਂ ਰੂੜਾਂ ਦੇ ਹਾਲ, ਜੋ ਇਹਨਾਂ ਨੇ ਟੂਲ ਟੈਕਸ ਬੰਦ ਕਰਤੇ, ਸੋਲਾਂ ਕਹਿੰਦਾ ਮੈਂ ਟੂਲ ਟੈਕਸ ਬੰਦ ਕਰਤੇ। ਹੁਣ ਤੁਸੀਂ ਐਂ ਦੇਖ ਲਓ ਸੋਲਾਂ ਟੂਲ ਟੈਕਸ ਬੰਦ ਕਰਦੇ, ਪਰ ਰੋਡ ਕਿਹੜੇ ਬਣਾਏ ਨੇ ਨੇ ਢਾਈ ਤਿੰਨ ਸਾਲ ਹੋ ਗਏ। ਜੇ ਉਹ ਟੂਲ ਟੈਕਸ ਲੰਦੇ ਤੇ ਪਹਿਲੀ ਗੱਲ ਤਾਂ ਕੁਛ ਮਾਫ ਨਹੀਂ ਹੋਣਾ ਚਾਹੀਦਾ। ਬਿਜਲੀ ਮਾਫ ਦਈ ਇਹਨਾਂ ਨੇ, ਇੰਨੀ ਮਾਫੀ ਦੇਣ ਦੀ ਲੋੜ ਕੀ ਤੀ? ਜੇ ਜ਼ਿਆਦੇ ਨਹੀਂ ਇੱਕ ਇੱਕ ਰੁਪਈਏ ਯੂਨਿਟ ਦੇ ਦਿੰਦੇ, ਗਰੀਬ ਤੋਂ ਗਰੀਬ ਬੰਦਾ ਬਿੱਲ ਭਰਦਾ, ਇੱਕ ਇੱਕ ਰੁਪਈਏ ਯੂਨਿਟ ਵੀ ਜੇ ਕਰ ਦਿੰਦੇ। ਆ ਹੁਣ ਜਿਹੜਾ ਵਜਨ ਹੈ ਆ ਟੁੱਟ ਰਿਹਾ, ਸੜਕਾਂ ਦੇ ਨੁਕਸਾਨ ਹੋ ਰਹੇ ਨੇ, ਐਕਸੀਡੈਂਟ ਹੋ ਰਹੇ ਨੇ, ਪਬਲਿਕ ਮਰ ਰਹੀ ਹੈ, ਇਹਨਾਂ ਨੂੰ ਤਾਂ ਕੋਈ ਫਰਕ ਨਹੀਂ, ਇਹ ਤਾਂ ਬੈਠੇ ਨੇ ਆਪਣਾ ਕੁਰਸੀਆਂ 'ਤੇ ਬੈਠੇ ਨੇ ਟੌਰ ਨਾਲ। ਮਾਫੀ ਕੁਛ ਵੀ ਨਹੀਂ ਦੇਣੀ ਚਾਹੀਦੀ, ਸਭ ਕੁ ਹਰੇਕ ਬੰਦਾ ਕੰਮ ਕਰਦਾ, ਰੁਜ਼ਗਾਰ ਦੇਣ, ਰੁਜ਼ਗਾਰ ਦੇ ਕੇ ਬੰਦਾ ਕੰਮ ਕਰੂਗਾ, ਟੈਕਸ ਭਰੂਗਾ। ਇਹਨਾਂ ਤਾਂ ਫਰੀ ਕਰਤਾ, ਹੁਣ ਤਾਂ ਵਿਹਲਾ ਹੀ ਆ ਕੰਮ ਚੱਲ ਰਿਹਾ ਜੀ, ਇੱਕ ਨੇ ਬੁਰਾ ਹਾਲ ਆ, ਰੋਡਾਂ ਰੋਡਾਂ ਤੁਹਾਡੇ ਸਾਹਮਣੇ ਹੀ ਆ। ਹੋਰ ਤਾਂ ਜੀ ਕੋਈ ਸਰਕਾਰ ਦਾ ਇਹਦੇ ਕੋਈ ਫਾਇਦਾ ਨਹੀਂ। ਆਪਾਂ ਤਾਂ ਕਹਿੰਦੇ ਆ ਵੀ ਹੁਣ ਦੋ ਦੇਖ ਲਏ, ਇਹ ਕਾਂਗਰਸ ਵੀ ਆ ਲਈ, ਕਾਲੀ ਆ ਵੀ ਆ ਲਏ, ਝਾੜੂ ਵਾਲੇ ਹੁਣ ਤਾਂ ਅਕਾਲੀਆਂ ਨੂੰ ਮੌਕਾ ਦੇਣ। ਆਪਾਂ ਤਾਂ ਕਹਿੰਦੇ ਆ ਵੀ ਅਕਾਲੀਆਂ ਨੇ ਕਰ ਲਈ, ਚਲੋ ਮਾਫੀ ਮੰਗ ਲਈ, ਬਾਕੀ ਲੋਕਾਂ ਦੀ ਮਰਜ਼ੀ ਆ ਵੀ ਆਪਾਂ ਤਾਂ ਉਹਨਾਂ ਦਾ ਸਮਰਥਨ।
ਤੁਹਾਨੂੰ ਲੱਗਦਾ ਵੀ ਉਹਨਾਂ ਨੇ ਚਲੋ ਆਪਣਾ ਸ- ਧ- ਧਾਰਮਿਕ ਸਜ਼ਾ ਭੁਗਤ ਲਈ, ਅੱਗੇ ਤੁਸੀਂ ਲੋਕ ਮਾਫ ਕਰੋਗੇ ਉਹਨਾਂ ਨੂੰ ਵੀ ਚਲੋ ਕੋਈ ਨਹੀਂ ਗਲਤੀ ਕਰਤੀ ਉਹਨਾਂ ਨੇ?
ਦੇਖੋ ਜੀ ਗਲਤੀ ਤਾਂ ਚਲੋ ਪਰਮਾਤਮਾ ਕਰਾਉਣ ਵਾਲਾ, ਪਰਮਾਤਮਾ ਨੇ ਮਾਫੀ ਦਈ ਆ। ਆਪਾਂ ਤਾਂ ਪਹਿਲਾਂ ਵੀ ਉਹਨਾਂ ਦੇ ਨਾਲ ਤੇ ਅਕਾਲੀਆਂ ਦੇ, ਹੁਣ ਵੀ ਨਾਲ ਹੈ, ਕੋਈ ਚੱਕਰ ਨਹੀਂ। ਜਿਵੇਂ ਉਹਨਾਂ ਨੇ ਗਲਤੀ ਕਰੀ ਤੀ ਤਾਂ ਮਾਫੀ ਮੰਗ ਲਈ, ਬਾਕੀ ਕੋਰਟ ਨੇ ਸਜ਼ਾ ਦੇਣੀ ਹੈ ਜਿਹੜੀ ਉਹਨਾਂ ਨੂੰ, ਉਹ ਕੋਰਟ ਦੇਖੂਗਾ। ਉਹਨਾਂ ਨੇ ਜੇ ਗਲਤੀ ਕਰੀ ਤੀ ਉਹ ਹਾਂ ਹਾਂ ਉਹਨਾਂ ਨੇ ਮੰਨੀ ਆ ਵੀ ਅਸੀਂ ਕਰੀ ਆ, ਹੱਥ ਜੋੜ ਕੇ ਪਰਮਾਤਮਾ ਦੇ ਮੂਹਰੇ ਉਹਨਾਂ ਨੇ ਮੰਨ ਲਈ। ਬਾਕੀ ਹੁਣ ਮਰਜ਼ੀ ਲੋਕਾਂ ਦੀ ਹੈ ਜੀ, ਸਮਰਥਨ ਦੇਣਗੇ ਆਪਾਂ ਤਾਂ ਦੇਵਾਂਗੇ ਜੀ ਉਹਨਾਂ ਨੂੰ। ਗਲਤੀ ਤੀ ਉਹਨਾਂ ਦੀ, ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਨਿਕਲਣੀਆਂ ਨੇ। ਆਹ ਹੁਣ ਕਾ ਝਾੜੂ ਵਾਲੇ ਨੇ, ਇਹਨੇ ਖਬਰ ਕਿੰਨੀਆਂ ਕੁ ਗਲਤੀਆਂ ਕਰ ਰਹੇ ਆ, ਕਿੰਨੀਆਂ ਕੁ ਕਰਨੀਆਂ ਨੇ।
ਇਹਨਾਂ ਦਾ ਤੁਸੀਂ ਦੱਸਤਾ ਭਗਵੰਤ ਮਾਨ ਦਾ ਤਾਂ ਚਲੋ, ਅ, ਪ੍ਰਕਾਸ਼ ਬਾਦਲ ਵੀ ਤੁਸੀਂ ਦੇਖੇ ਨੇ ਮੁੱਖ ਮੰਤਰੀ, Channi ਵੀ ਦੇਖਿਆ ਤੇ ਕੈਪਟਨ ਵੀ ਦੇਖਿਆ, ਇਹਨਾਂ ਤਿੰਨਾਂ ਚੋਂ ਕਿਹੜਾ ਠੀਕ ਲੱਗਿਆ ਸੀ?
ਪ੍ਰਕਾਸ਼ ਸਿੰਘ ਬਾਦਲ ਜੀ। ਹਾਂਜੀ ਹਾਂ, ਉਹਦੇ ਦੇਖੋ ਜਿੰਨੀਆਂ ਮੋਟਰਾਂ ਉਹਨਾਂ ਨੇ ਉਹ ਲਾ ਕੇ ਕਨੈਕਸ਼ਨ, ਉਹ ਤੋਂ ਬਾਅਦ ਕੋਈ ਇਹਨਾਂ ਨੇ ਕਨੈਕਸ਼ਨ ਨਹੀਂ ਦਿਆ, ਖਤਮ, ਉੱਥੇ ਹੀ ਖੜੀ ਆ ਸੂਈ। ਜੋ ਸ਼ਗਨ ਸਕੀਮਾਂ ਤੀਆਂ ਉਹੀ ਲਾ ਗਿਆ। ਇਹਨਾਂ ਨੇ ਕੀ ਦਿਆ? ਮਾਫੀ ਵੀ ਉਹ ਦੇ ਰਿਹਾ ਤਾ ਬਿਜਲੀ ਦੀ ਤਿੰਨ ਸੌ ਯੂਨਿਟ ਦੀ, ਉਹਨਾਂ ਦੀ ਇਹਨਾਂ ਨੇ ਛੇ ਸੌ ਕਰਤੀ, ਪੈਨਸਲਾਂ ਵੀ ਲਾ ਗਿਆ, ਸਾਰਾ ਕੁਝ ਲਾਗੂ ਕਰਿਆ ਵਾ ਇਹਨਾਂ ਨੇ ਤਾਂ, ਬਸ ਵਧਾਈਆਂ ਨੇ ਕੰਮ ਤਾਂ ਉਹਦੇ ਹੀ ਲਾਗੂ, ਸਕੀਮਾਂ ਸਾਰੀਆਂ ਸ਼ਗਨ ਸਕੀਮਾਂ ਹੋਰ ਸਭ ਉਹਨੇ ਲਾਗੂ ਕਰਿਆ ਵਾ ਜੀ।
ਕੈਪਟਨ ਨੇ ਕਰਿਆ ਕੋਈ? ਤੁਹਾਡੇ ਗੁਆਂਢੀ ਸੀਗੇ ਉਹ।
ਕੈਪਟਨ ਨੇ ਤਾਂ ਜੀ ਹੁਣ ਅਸੀਂ ਕੈਪਟਨ ਨੇ ਤਾਂ ਹੁਣ ਅਸੀਂ ਤਾਂ ਦੇਖਿਆ ਨਹੀਂ, ਕੈਪਟਨ ਉੱਧਰ ਰਹਿੰਦਾ ਜੀ, ਕਹਿੰਦੇ ਮਹਿਲਾਂ ਮੂਲਾਂ 'ਚ, ਸਾਨੂੰ ਤਾਂ ਅਸੀਂ ਤਾਂ ਕਦੇ ਮਿਲੇ ਨਹੀਂ ਹੈਗੇ, ਦੇਖਿਆ ਨਹੀਂ ਹੈਗਾ ਜੀ। ਉਰੇ ਆਇਆ ਨਹੀਂ, ਐਮ ਐਲ ਏ ਆਉਂਦੇ ਤੇ ਬਸ ਜਾਂ ਵੋਟਾਂ ਨੇ ਆ। ਹੁਣ ਇਹਨਾਂ ਦਾ ਦੇਖ ਲਓ ਢਾਈ ਸਾਲ ਹੋ ਗਏ, ਹੁਣ ਤਾਂ ਅਸੀਂ ਦੇਖੇ ਨਹੀਂ ਲਖਬੀਰ ਸਿੰਘ ਰਾਏ ਵੀ ਕਿੱਥੇ ਰਹਿੰਦੇ ਨੇ ਜੀ, ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਲਵੇ ਲਾਉਣੇ ਕੋਈ ਪ੍ਰੋਗਰਾਮ 'ਚ ਉਰੇ। ਹੁਣ ਜਿਹੜੇ ਮੌਜੂਦਾ ਐਮ ਐਲ ਏ ਨੇ ਵਾ ਆਪਣਾ ਵੋਟਾਂ ਤੱਕ ਹੀ ਕੰਮ ਹੁੰਦਾ ਜੀ। ਹੁਣ ਨਗਰ ਨਿਗਮ ਵਾਲਾ ਚੱਲ ਰਿਹਾ ਕੰਮ, ਇਹਨਾਂ ਦਾ ਵੋਟਾਂ ਹੀ ਨਹੀਂ ਨਿਬੜਦੀਆਂ ਜੀ। ਹੁਣ ਨਗਰ ਨਿਗਮ ਚੱਲ ਪਈ ਆ, ਹੁਣ ਤੋਂ ਪਹਿਲਾਂ ਦੂਈਆਂ ਚੱਲ ਪਈਆਂ, ਵਾ ਆਹੀ 'ਚ ਸ਼ੁਰੂ ਹੈ ਜੀ ਕੰਮ।
ਕਹਿੰਦੇ ਵੀ ਇੱਕ ਵਾਰ ਵੋਟਾਂ ਪੈਣੀਆਂ ਚਾਹੀਦੀਆਂ ਨੇ ਸਾਰੀਆਂ, ਹਨਾ, ਦੇਸ਼ ਦੇ ਵਿੱਚ ਜਿੰਨੀਆਂ ਵੀ ਹੁੰਦੀਆਂ ਨੇ ਵੀ। ਹਾਂ, ਉਹ ਤੁਸੀਂ ਮੰਨਦੇ ਹੋ ਵੀ ਵਧੀਆ ਰਹੂ ਕੰਮ, ਵੀ ਇੱਕ ਦਿਨ 'ਚ ਹੀ ਸਾਰਾ ਭੁਗਤ ਜਾਵੇ ਕੰਮ?
ਬਹੁਤ ਵਧੀਆ ਜੀ, ਅਸੀਂ ਤਾਂ ਉਹਦੇ ਨਾਲ ਸਮਰਥਨ ਆ ਜੀ ਦਿੰਨੇ ਆ ਵੀ ਇੱਕੋ ਹੋਣੀ ਚਾਹੀਦੀ ਹੈ ਜੀ ਚੋਣ, ਹੋਰ ਕੋਈ ਚੋਣ ਨਹੀਂ ਹੋਣੀ ਚਾਹੀਦੀ, ਇੱਕੋ ਵਾਰ ਕੰਮ ਨਿਬੜ ਜੇ। ਕਿਉਂ ਜਿਹੜੇ ਦਾਰੂ ਦੂਰੂ ਪਿਲਾਉਣੀ ਹੁੰਦੀ ਆ ਇੱਕੋ ਵਾਰ ਨਿਬੜ ਜੂਗਾ ਕੰਮ, ਦਾਰੂ ਦੂਰੂ ਕੇਰਾਂ ਹੀ ਪਿਲਾ ਕੇ ਆਉਣਾ, ਵਿਹਲਾ ਹੋ ਜੂਗਾ ਕੰਮ। ਨਹੀਂ ਹੁਣ ਤਾਂ ਜੀ ਉਹਦੇ ਵਾਂਗ ਚੱਲਦੀ ਆ ਜਿਵੇਂ ਕਿਸ਼ਤ ਨਹੀਂ ਆਉਂਦੀ, ਪਤਾ ਹੁੰਦਾ ਵੀ ਹੁਣ ਨਗਰ ਨਿਗਮ ਵਾਲੀਆਂ ਨੇ ਉੱਥੇ ਵੀ ਪਿਲਾਉਣਗੇ, ਆਪਣੇ ਪੰਚੀ ਵਾਲੀਆਂ ਨੇ ਉੱਥੇ ਵੀ ਪਿਲਾਉਣਗੇ, ਹੁਣ ਸਾਰਾ ਕੁਝ ਚੱਲਦਾ ਜੀ। ਹੁਣ ਪਤਾ ਇਹਨਾਂ ਨੂੰ, ਲੋਕਾਂ ਨੂੰ ਪਤਾ ਹੁੰਦਾ ਵੀ ਵੋਟਾਂ ਨੇ ਚਾਅ ਬਹੁਤ ਆ, ਦਸ ਦਿਨ ਪਹਿਲਾਂ ਹੀ ਘਰਾਂ ਬਹਿ ਜਾਂਦੇ ਵੀ ਵੋਟਾਂ ਆਉਣ ਵਾਲੀਆਂ ਨੇ, ਕੀ ਲੋੜ ਆ ਕੰਮ ਕਰਨ ਦੀ, ਚੱਲ ਰਿਹਾ ਕੰਮ ਵਧੀਆ ਚੱਲੂਗਾ ਖਾਣ ਪੀਣ ਦਾ।
ਜਾਂਦਾ ਕਿਆ ਹੋ ਜਾਂਦਾ ਫੇਰ ਹੋ ਜੂ ਦੁਬਾਰੇ।
ਹਾਂ ਜੀ ਹਾਂ।
ਕੀ ਨਾਮ ਬਾਬਾ ਜੀ?
ਮੇਰਾ ਸ਼ਮਸ਼ੇਰ ਸਿੰਘ ਹੈ ਜੀ।
ਬਾਬਾ ਜੀ, ਕਿਹੜੀ ਸਰਕਾਰ ਹੁਣ ਤੱਕ ਠੀਕ ਲੱਗੀ? ਤੁਸੀਂ ਸਾਰੀਆਂ ਦੇਖ ਰਹੇ ਹੋ।
ਸਰਕਾਰ ਬਈ ਅਕਾਲੀਆਂ ਦੀ ਉਹ ਠੀਕ ਆ ਸਾਡੇ ਖਾਤਰ ਤਾਂ। ਸਾਡਾ ਮੁੜ ਕੇ ਕੋਈ ਕਨੈਕਸ਼ਨ ਨਹੀਂ ਲੱਗਿਆ, ਅੱਧੇ ਪਾਵਰ ਦੀ ਮੋਟਰ ਨਹੀਂ ਕਿਸੇ ਦੇ ਲੱਗੀ ਹੈ। ਦੋ ਦੋ ਕਿੱਲਿਆਂ ਵਾਲੇ ਸਾਲੇ ਦਸ ਕਿੱਲਿਆਂ ਦਾ ਪੰਜ ਮੋਟਰਾਂ ਅਗਲਾ ਲਵਾ ਕੇ ਉਹ ਮਾਰਦਾ। ਜੇ ਭਾਈ ਲੈਦੇ ਹੋ ਗਏ ਤਾਂ ਡਬਲ ਕਰਕੇ ਕਰ ਲਾਉਂਦੇ ਤੇ ਕੋਈ ਮੁੜ ਕੇ ਦੱਸ ਦੇਵੇ ਕਿਸੇ ਦੇ ਇੱਕ ਪਾਵਰ ਦੀ ਮੋਟਰ ਦੀ ਕਨੈਕਸ਼ਨ ਮਿਲਿਆ ਹੋਵੇ। ਕਿਆ ਛ ਜਿਹੜੀਆਂ ਸੜਕਾਂ ਬਣੀਆਂ ਉਹ ਬਣਾ ਗਏ, ਇਹਨਾਂ ਦਾ ਕੁਛ ਨਹੀਂ।
ਪਰ ਜੋ ਹੁਣ ਕੁਝ ਹੋਇਆ, ਤੁਹਾਨੂੰ ਪਤਾ ਵੀ ਉਹਨਾਂ ਨੇ ਮੁਆਫੀ ਮੰਗੀ ਆ ਉਹ ਚੀਜ਼ ਦੇ ਉੱਤੇ, ਧਾਰਮਿਕ ਸਜ਼ਾ ਵੀ ਲਾਈ ਆ ਉਹਨਾਂ ਨੂੰ, ਸਾਰਾ ਕੁਝ ਮੰਨ ਗਏ। ਉਸ ਤੋਂ ਬਾਅਦ ਤੁਸੀਂ ਪਿੰਡਾਂ ਦੇ ਲੋਕ ਕੀ ਸੋਚਦੇ ਹੋ, ਤੁਹਾਡੇ ਮਨ 'ਚ ਕੀ ਆਉਂਦਾ ਉਹਦੇ ਬਾਰੇ ਵੀ ਉਹ ਤਾਂ ਹੁਣ ਮੰਨ ਗਏ, ਪਹਿਲਾਂ ਮੰਨਦੇ ਨਹੀਂ ਸੀ ਪਏ?
ਨਹੀਂ ਮੰਨਦੇ ਨਹੀਂ। ਉਹਨਾਂ ਨੇ ਜਿਹੜੀ ਹੁਣ ਬੇਅਦਬੀ ਵਾਲਾ ਹੋਇਆ ਦੇਖੋ, ਉਹਨਾਂ ਨੇ ਕਰਾਇਆ ਥੋੜ੍ਹਾ ਆਪਦੇ ਰਾਜ 'ਚ ਕੋਈ ਘਰ 'ਚ ਭਰਥੂ ਪਾ ਲੂਗਾ, ਉਹ ਤਾਂ ਸਭ ਹੋਈਆਂ ਨੇ ਸਿਆਸਤਾਂ। ਹੁਣ ਉਹਨਾਂ ਨੇ ਜਦ ਗਲਤੀ ਮੰਨੇ ਲੈਤੀ, ਪਬਲਿਕ ਆਪੇ ਮਾਫ ਕਰੂ ਉਹਨਾਂ ਨੂੰ। ਉਹਨਾਂ ਵਰਗੇ ਕੰਮ ਤਾਂ ਨਹੀਂ ਹੋਏ ਮੁੜ ਕੇ। ਚਲੋ ਆਪਦੇ ਆਪਦੇ ਸਰਕਾਰਾਂ ਜਿੰਨਾ ਕੁ ਬਣਦਾ ਕਰਦੀਆਂ ਨੇ, ਪਰ ਜੋ ਉਹ ਕਰ ਗਏ ਉਹੀ ਕਰ ਗਏ, ਮੁੜ ਕੇ ਨਹੀਂ।
ਪਰ ਤੁਸੀਂ ਇਹ ਮੰਨਦੇ ਹੋ ਵੀ ਜਿਵੇਂ ਜਥੇਦਾਰ ਬੁਲਾ ਕੇ ਰਾਮ ਰਹੀਮ ਨੂੰ ਮੁਆਫੀ ਦੇਣੀ, ਉਹ ਕੰਮ ਗਲਤ ਕਰਿਆ ਉਹਨਾਂ ਨੇ?
ਉਹ ਗਲਤ ਕਰਿਆ, ਉਹ ਕਰਿਆ, ਉਹ ਤਾਂ ਕਰਿਆ ਉਹਨਾਂ ਨੇ ਗਲਤ, ਬੁਲਾ ਕੇ ਉਹਨਾਂ ਨੂੰ ਦਬਾਅ ਪਾ ਕੇ ਚਲੋ ਕਹਿਤਾ। ਬਾਕੀ ਉਹ ਹੋਰ ਜਿਹੜੇ ਕੰਮ ਨੇ ਉਹ ਉਹਨਾਂ ਨੇ ਕੋਈ ਕਰ ਸਕਦਾ ਆਪਦੇ ਘਰ 'ਚ ਭੜਥੂ ਪਾ ਸਕਦਾ ਕਿਤੇ, ਉਹਨਾਂ ਨੇ ਆਹ ਕਰਤਾ, ਉਹ ਤਾਂ ਹੋਈਆਂ ਨੇ ਸਿਆਸਤਾਂ ਹੀ। ਬਾਕੀ ਆਹ ਜ਼ਰੂਰ ਉਹਨਾਂ ਨੇ ਮਾਫੀ ਵਾਲਾ ਜ਼ਰੂਰ ਕਰਤਾ ਗਲਤ, ਚਾਹੇ ਦਬਾਅ ਚ ਲਾ ਲਓ ਕਾਸੇ ਵੀ ਕਰ ਦੋ, ਉਹ ਕਰਤਾ ਗਲਤ। ਹੁਣ ਤਾਂ ਕਰਨਗੇ ਹੀ ਮਾਫ ਲੋਕ, ਸਭ ਆਦ ਕਰਦੇ ਹੀ ਨੇ ਉਹਨਾਂ ਨੂੰ।
ਭਵਿੱਖ ਲੱਗਦਾ ਕੋਈ ਅਕਾਲੀ ਦਲ ਦਾ, ਤੇ ਫਿਰ ਪ੍ਰਧਾਨ ਕੌਣ ਹੋਣਾ ਚਾਹੀਦਾ ਅਕਾਲੀ ਦਲ ਦਾ?
ਉਹ ਤਾਂ ਦੇਖੋ ਉਹਨਾਂ ਦਾ ਹੋਆ ਹੁਣ ਵਿਚਾਰ ਨੇ ਉਹਨਾਂ ਦੇ ਆਪਸ ਵਿੱਚ ਨੇ ਕੋਈ ਮੁੱਠਭੇੜ ਹੋਏ ਵੇ, ਦੇਖੋ ਕੀ ਬਣਦਾ ਹੁਣ ਉਹਨਾਂ ਦਾ। ਜਾਣੀ ਹੁਣ ਵਿੱਚ ਤਾਂ ਕਹਿੰਦੇ ਨੇ ਵੀ ਸੁਖਬੀਰੇ ਬਣੇ ਦੁਬਾਰੇ, ਪ੍ਰਧਾਨਗੀ ਉਹਦੇ ਬਿਨਾਂ ਚੱਲਣੀ।
ਇਸ ਤਾਂ ਕਹਿੰਦੇ ਵੀ ਹੁਣ ਜਿਹੜਾ ਉਹ ਆਪਦਾ ਸੋਚ ਕੇ ਬਣਾਉਣ, ਸੁਖਬੀਰ ਹੀ ਠੀਕ ਰਹੂਗਾ, ਇਹੋ ਜਿਹੇ ਕੰਮ ਉਹੀ ਸਾਂਭ ਸਕਦਾ ਝੋਟਾ, ਹੋਰ ਤਾਂ ਨਹੀਂ ਕੋਈ, ਹੋਰ ਤਾਂ ਨਹੀਂ।
ਫਿਰ ਇੱਧਰ ਬੀਬੀ ਜਗੀਰ ਕੌਰ ਢੀਂਡਸਾ, ਚੰਦੂ ਮਾਜਰੇ ਰੌਲਾ ਪਾ ਰਹੇ ਨੇ, ਕਹਿੰਦੇ ਵੀ ਉਹਦੀ ਪ੍ਰਧਾਨਗੀ 'ਚ ਠੀਕ ਨਹੀਂ ਹੋਇਆ ਕੁਛ ਵੀ।
ਤਾਂ ਸਾਰੇ ਇਕੱਠੇ ਨੇ, ਹੋ ਰਹੇ ਨੇ ਇਕੱਠੇ, ਉਹ ਦੇ ਤਾਂ ਰਹੇ ਨੇ ਸਹਿਮਤੀ ਵੀ ਘੇਰਾਂ ਹਟਾ ਕੇ ਜਾਂ ਹਟ ਜਾਵੇ ਦੁਬਾਰੇ ਚਾਹੇ ਉਹਨੂੰ
ਕਹਿੰਦੇ ਵੀ ਚੁਣਿਆ ਜਾਣਾ ਚਾਹੀਦਾ ਪ੍ਰਧਾਨ, ਵੀ ਇੱਦਾਂ ਨਹੀਂ ਹੈਗਾ ਵੀ ਆਪਣੇ ਕੋਲ ਹੀ ਬਣਨਾ।
ਚੁਣੇ ਤੇ ਵੀ ਉਹ ਉਹਨੂੰ ਹੀ ਬਣਾਉਣਗੇ, ਤੁਹਾਡੇ ਕੋਲੇ ਆ, ਕਿਸੇ ਨੇ ਨਹੀਂ ਹੋਰ ਕਰਨਾ। ਜੇ ਵੋਟ ਬਾਟ ਵੀ ਪਈ ਦੁਬਾਰੇ ਉਹਨੂੰ ਹੀ ਪਾਉਣਗੇ ਇਹਦੀ ਪ੍ਰਧਾਨਗੀ ਵਾਲੀ ਤਾਂ, ਹੋਰ ਨੇ ਨਹੀਂ ਬਣਨਾ ਹੈ, ਬਣੂ ਤਾਂ ਸੁਖਬੀਰ ਹੈ।
ਫਿਰ ਅੱਗੇ ਕ- ਕਿੱਥੇ ਕਿੰਨੇ ਕੁ ਸਾਲ ਅੱਗੇ ਲੱਗਦਾ ਵੀ ਤੁਹਾਨੂੰ ਵੀ ਅੱਗੇ ਜਾ ਕੇ ਸਿਸਟਮ ਠੀਕ ਆ ਜਾਊਗਾ, ਵੀ ਸਰਕਾਰ ਦੇ ਵਿੱਚ ਬਣ ਜੂਗੀ ਗੱਲਬਾਤ?
ਬਈ 'ਚ ਆ ਜਾਣਾ ਸਤਾਈ ਅਠਾਈ 'ਚ ਬਸ, ਅੱਕੇ ਪਏ ਨੇ ਲੋਕ। ਹਾਂ, ਇਹ ਤੇ ਇਹਦੇ 'ਚ ਆ ਜਾਣਾ
ਤੇ ਕਾਂਗਰਸ ਦਾ ਦੱਸੋ।
ਹੈ। ਕਾਂਗਰਸ ਵੀ ਠੀਕ ਤੀ, ਹਾਂ ਠੀਕ, ਉਹ ਵੀ ਠੀਕ ਹੈ। ਤਾਂ ਕੰਮ ਕੈਪਟਨ ਨੇ ਕਰਿਆ ਤਾਂ ਹੈ, ਚੱਲ ਮਾਫੀਆ ਮੂਫੀਆ ਤਾਂ ਦੇ ਗਿਆ ਸਾਨੂੰ, ਹੈ ਕਰਜ਼ੇ ਕੁਰਜ਼ੇ ਜਾਂ ਸੁਸਾਇਟੀ ਦੀ ਸਾਡੇ ਸਾਰਿਆਂ ਦੀ ਹੋ ਗਏ ਤੇ ਮਾਫ ਜੇ ਸਾਲੇ ਕੇਰਾਂ ਤਾਂ ਕਰ ਗਿਆ ਨਾ।
ਕੈਪਟਨ ਠੀਕ ਸੀਗਾ? ਤੇ ਹੁਣ ਤਿੰਨ ਕੁ ਸਾਲਾਂ 'ਚ ਕੀ ਕੁਛ ਹੋਇਆ ਹੈ ਭਗਵੰਤ ਮਾਨ ਦੀ ਸਰਕਾਰ 'ਚ?
ਇਹਨਾਂ ਦੇ ਤਾਂ ਅਜੇ ਸੁਰਗੁਰ ਜਿਹੀ ਲੋਟ ਆਇਆ ਸਾਲਾ ਅਸਲ 'ਚ। ਹਾਂ, ਅਜੇ ਤਾਂ ਅੱਧਿਆਂ ਨੂੰ ਤਾਂ ਐ ਨਹੀਂ ਪਤਾ ਲੱਗਿਆ ਮੈਂ ਐਮ ਐਲ ਏ ਆ ਕਿ ਕੀ ਆ, ਕਈਆਂ ਨੂੰ ਉੱਥੇ ਗਈ ਨਹੀਂ ਦਿੱਲੀ ਦੁੱਲੀ, ਅਜੇ ਪੂਰਾ ਪਤਾ ਹੀ ਨਹੀਂ ਲੱਗਿਆ ਵੀ ਮੈਂ ਵੀ ਐਮ ਐਲ ਏ। ਹਾਂ, ਜਾਣੀ ਹੁਣ ਠੀਕ ਆ ਜਿੰਨਾ ਕੁ ਕਰਦੇ ਨੇ, ਕਰਿਆ ਜ਼ੋਰ ਤਾਂ ਮਾਰਿਆ ਨਵੇਂ ਮੁੰਡੇ ਤੇ ਸਾਰੇ, ਕੋਈ ਸਿਆਸਤ ਬਾਰੇ ਐਡਾ ਕਰਿਆ ਕੁਰਿਆ ਤਾਂ ਕੁਛ ਨਹੀਂ, ਪੁਰਾਣਾ ਹੀ ਉਹੀ ਜਿਹੜਾ ਚੱਲਿਆ ਆ ਰਿਹਾ, ਉਹ 'ਚ ਸੌ ਪੰਜਾਹ ਬਾਅਦ ਘੱਟ ਜੀ ਕਰਕੇ ਕਰਤੀ, ਹੋਰ ਤਾਂ ਕੁਛ ਨਹੀਂ ਕਰਿਆ ਹੈ ਬਣਿਆ ਬੁਣਿਆ।
ਸੜਕਾਂ ਸੁੜਕਾਂ ਦਾ ਤੁਸੀਂ ਗੱਲਬਾਤ ਕਰਦੇ ਹੋ ਐਮ ਐਲ ਏ ਨਾਲ?
ਹੁਣ ਡਰਾਈਵਰੀ ਉਹ ਕਰਦੇ ਆ ਜੀ, ਆਹ ਹਾਲ ਹੀ ਨਹੀਂ ਦੇਖਿਆ ਕਦੇ ਜਿਹੜਾ ਹੁਣ ਸੜਕਾਂ ਦਾ ਹੋਇਆ ਵਾ। ਜਿਹੜਾ ਟੋਆ ਪੈ ਗਿਆ, ਇੱਕ ਇੱਕ ਟੋਆ ਨਹੀਂ ਕਿਤੇ ਭਰਿਆ ਗਿਆ ਇੱਕ ਵੀ, ਜਿਹੜਾ ਜੱਦੀਆਂ ਬਣੀਆਂ ਵੇ ਤੇ ਉੱਕਣ ਚੱਲ ਰਹੀਆਂ ਨੇ, ਮੁੜ ਕੇ ਕੋਈ ਸੜਕ ਨਹੀਂ ਬਣੀ ਹੈ। ਆਹ ਟੂਲ ਟੈਕਸ ਇਹਦੇ ਨਾਲ ਤਾਂ ਚੱਲੀ ਜਾਂਦੇ ਸਾਲੇ, ਉਹ ਠੀਕ ਤਾਂ ਆਹ ਬਿਜਲੀ ਵਾਲੇ ਠੀਕ ਤੇ, ਚਾਹੇ ਬਿੱਲ ਲੱਗੇ ਜਾਂਦੇ ਮੋਟਰਾਂ ਦੇ ਵੀ ਲਾ ਦਿੰਦੇ ਚਾਹੇ ਹਜ਼ਾਰ ਹਜ਼ਾਰ, ਸਾਲਾ ਕੋਈ ਰੌਲਾ ਨਹੀਂ।
ਫਰੀ ਵਾਲੀਆਂ ਸਹੂਲਤਾਂ ਤੁਸੀਂ ਮੰਨਦੇ ਹੋ ਵੀ ਨਹੀਂ ਹੋਣੀਆਂ ਚਾਹੀਦੀਆਂ?
ਕਿਹੜੀ?
ਫਰੀ ਵਾਲੀਆਂ ਸਹੂਲਤਾਂ ਜਿਹੜੇ ਤੁਹਾਨੂੰ ਦਿੱਤੀਆਂ ਹੋਈਆਂ ਨੇ।
ਨਾ ਜੀ ਨਾ, ਉਹ ਨਹੀਂ ਚਾਹੀਦੀ ਹੈ। ਆਹ ਸਾਡੀਆਂ ਮੋਟਰਾਂ ਨੂੰ ਵੀ ਲਾਉਣ ਬਿੱਲ ਵੀ ਭਾਈ ਤੇਰੇ ਇੰਨੇ ਦਾ ਹਜ਼ਾਰ ਦੀ ਹਜ਼ਾਰ ਹਜ਼ਾਰ ਗਲੇ ਕਰੋੜਾਂ ਰੁਪਈਆ ਹੋ ਜਾਊਗਾ। ਐਡਾ ਵੀਹ ਲੀਟਰ ਤੇਲ ਸਾਲਾ ਦੋ ਹਜ਼ਾਰ ਦੇ ਲਵੇ ਆ, ਦੋ ਹਜ਼ਾਰ ਤਾਂ ਭਰੇ ਸਕਦੇ ਹਾਂ ਅਸੀਂ। ਉਹਦੇ ਗੱਲ ਹੋਰ ਸਹੂਲਤਾਂ ਕਰਨ ਕੋਈ ਵਧੀਆ।
ਇਹ ਨਾਲੇ ਕਹਿੰਦੇ ਵੀ ਕਿਸਾਨ ਤਾਂ ਪਹਿਲਾਂ ਹੀ ਪਰੇਸ਼ਾਨ ਨੇ, ਵੀ ਬਚ ਨਹੀਂ ਰਿਹਾ ਕੁਛ। ਜਿਵੇਂ ਡੱਲੇਵਾਲ ਬੈਠੇ ਨੇ ਹੁਣ ਉੱਥੇ ਮਰਨ ਵਰਤੇ, ਉਹ ਕਹਿੰਦੇ ਵੀ ਮੰਗਾਂ ਜਿਹੜੀਆਂ ਤੇਰਾਂ ਨੇ ਉਹਨਾਂ ਦੀਆਂ, ਵੀ ਉਹੀ ਨਹੀਂ ਮੰਨ ਰਹੀ ਸਰਕਾਰ, ਤਾਂ ਹੋਰ ਤਾਂ ਕਹਿੰਦੇ ਕੀ ਕਰਨਾ ਹੈ।
ਉਹ ਤਾਂ ਹੁਣ ਡੱਲੇਵਾਲ ਤਾਂ ਸਾਡੇ ਖਾਤਰੇ ਬੈਠੇ ਨੇ ਵਿਚਾਰੇ, ਉਹ ਤਾਂ ਹੁਣ ਜਿੰਨਾ ਖਰਚ ਹੋ ਰਿਹਾ ਉਹਨਾਂ ਦਾ ਸਾਨੂੰ ਮਿਲੇ ਨਹੀਂ ਰਿਹਾ ਇਹਦਾ। ਹੁਣ ਐਤਕੀ ਲਾ ਲਓ, ਆਹ ਮੁੱਛਲ ਨੇ ਜਮਾਂ ਛੇਪ ਕਰਤੀ ਸਾਡੀ, ਜੀਰੀਆਂ ਨੇ ਖਤਮ ਕਰਤੇ, ਜੀਰੀਆਂ ਨਹੀਂ ਹੋਈਆਂ। ਉਹ ਤਾਂ ਇਹਦੇ ਪਿੱਛੇ ਨੇ ਰੇਟ ਜਿੰਨਾ ਆਮ ਰੇਹ ਦਾ ਵਧਿਆ ਉਹਨਾਂ ਤਾਂ ਇਹਦਾ ਵਧਿਆ ਹੀ ਨਹੀਂ ਹੈ ਸਾਡਾ ਕੋਈ। ਹਾਂ।
ਬਾਬਾ ਜੀ, ਕੀ ਨਾਮ ਹੈ?
ਅਮਰੀਕ ਸਿੰਘ ਹੈ ਜੀ।
ਬਾਬਾ ਜੀ, ਸਾਰੀਆਂ ਸਰਕਾਰਾਂ ਦੇਖ ਲਈਆਂ ਜਦੋਂ ਤੋਂ ਤੁਸੀਂ ਸੋਝੀ ਸੰਭਾਲੀ ਹੈ, ਹੁਣ ਤੱਕ ਕਿਹੜਾ ਠੀਕ ਲੱਗੀ ਸਰਕਾਰ, ਵੀ ਆਹ ਕੰਮ ਤਾਂ ਕਿਸੇ ਨੇ ਕੀਤੇ ਨਹੀਂ ਹੈਗੇ?
ਦੇਖੋ ਜੀ, ਜਿਹੜਾ ਬੜਾ ਪ੍ਰਕਾਸ਼ ਸਿੰਘ ਬਾਦਲ ਥਾ, ਉਹ ਬੰਦਾ ਥਾ ਸੌ ਪਰਸੈਂਟ ਸਹੀ। ਸੁਖਬੀਰ ਸਿੰਘ ਬਾਦਲ ਵਿੱਚ ਤਾਂ ਹੋਏ ਕੁਛ ਨਹੀਂ। ਜਿਹੜਾ Channi ਮੁੱਖ ਮੰਤਰੀ ਬਣਿਆ ਥਾ, ਉਹ ਦੇਖੋ ਜਿਹੜੇ ਉਹ ਬਿਜਲੀ ਦੇ ਬਿੱਲ ਕਰ ਗਿਆ, ਉਹ ਇਸ ਤਰੀਕੇ ਨਾਲ ਕਰਕੇ ਗਿਆ ਕਿ ਗਰੀਬ ਅਮੀਰ ਵੀ ਸ- ਬਿੱਲ ਭਰ ਸਕੂਗਾ। ਉਹਨਾਂ ਜੋ ਕਾਨੂੰਨ ਤੇ ਬਾਕੀ ਆਪਣੇ Channi ਦੇ ਉਹ ਬਹੁਤ ਵਧੀਆ ਤੇ।
ਤੇ ਤਿੰਨ ਚਾਰ ਮਹੀਨੇ ਕਿ ਜਿੰਨਾ ਵੀ ਚਿਰ ਕਰੀ ਹੈ, ਉਹਨੇ ਮਾੜਾ ਕੰਮ ਕਰੀ ਕੋਈ ਨਹੀਂ ਕਰਿਆ, ਪੱਕੇ ਤੌਰ 'ਤੇ ਕਰਿਆ। ਆਹ ਨਹੀਂ ਵੀ ਇੱਕ ਨੂੰ ਘੱਟ ਇੱਕ ਨੂੰ ਵੱਧ, ਸਭ ਵਾਸਤੇ ਬਹੁਤ ਸਹੀ, ਯੂਨਿਟ ਘੱਟ ਤੇ ਘੱਟ ਰੇਟ ਨਾਲ ਕਰੇ ਤੇ ਵੀ ਬੰਦਾ ਹਰੇਕ ਬੰਦਾ ਕਬੀਲਦਾਰ ਬਿੱਲ ਭਰ ਸਕੂਗਾ।
ਹੂੰ ਤੁਹਾਨੂੰ ਲੱਗਦਾ ਨਹੀਂ ਵੀ ਫਿਰ ਦੁਬਾਰਾ ਆਉਣਾ ਚਾਹੀਦਾ ਸੀ ਉਹਨਾਂ ਨੂੰ?
ਹੈਂ ਜੀ, ਬਿਲਕੁਲ, ਮੈਂ ਤਾਂ ਕਹਿੰਦਾ ਆਵੇ ਜੀ।
ਦੁਬਾਰਾ ਆਉਣਾ ਚਾਹੀਦਾ ਸੀ।
ਜੇ Channi ਪੰਜ ਸਾਲ ਆਊਗਾ, Punjab ਦੀ ਰੂਹ ਬਦਲ ਦੂਗਾ।
ਪਰ ਲੋਕਾਂ ਨੇ ਤਾਂ ਐਮ ਐਲ ਏ ਨਹੀਂ ਬਣਨ ਦਿੱਤਾ, ਉਹ ਪਹਿਲਾਂ ਹੀ ਹਰਾਤਾ ਸੀ।
ਉਹ ਪਤਾ ਗੱਲ ਇਹ ਤਾਂ ਹਵਾ ਹੁੰਦੀ ਹੈ ਜੀ, ਜਿਵੇਂ ਨਾ ਬਰੋਲਾ ਆਉਂਦਾ ਰੋਹੀ ਦੇ ਮਹੀਨੇ, ਐ ਲੱਗ ਜਾਂਦਾ ਧੂੜ ਪਾ ਕੇ, ਇਹ ਬਰੋਲੇ ਆਉਂਦੇ ਨੇ, ਜਿਹਦੇ ਬਰੋਲਾ ਆ ਗਿਆ Channi ਫੜਕ ਬਣ ਜਾਣਾ। ਹਾਂਜੀ,
ਜਿਹੜਾ ਬਰੋਲਾ ਆਇਆ ਸੀਗਾ, ਉਹਦੇ ਉਹਦੇ 'ਚ ਗੱਲਬਾਤ ਬਣੀ ਕੋਈ ਹੁਣ?
ਕਿਹੜਾ ਹਲ ਨਹੀਂ, ਹਲ ਤਾਂ ਪਤਾ ਗੱਲ ਕੀ ਹੈ ਜੀ, ਬਰੋਲਾ ਜਿਹਦੇ ਇਲੈਕਸ਼ਨ ਆਊਗੀ ਨਾ ਐਮ ਐਲ ਏਆਂ ਦੀ, ਫਿਰ ਬਰੋਲਾ ਚੱਲਦਾ, ਪਹਿਲਾਂ ਨਹੀਂ ਚੱਲਦਾ ਹੈ ਜੀ ਨਾ।
ਤਿੰਨ ਸਾਲ ਹੋਣੇ ਆ ਹੋਣੇ। ਅੱਛਾ,
ਉਹ ਇਕੱਠਾ ਹੋ ਜਾਂਦਾ, ਗੁੰਮ ਜਿਹਾ ਹੋ ਜਾਂਦਾ, ਜਦ ਇਲੈਕਸ਼ਨ ਲਵੇ ਆ ਜਾਂਦੀ ਹੈ ਫਿਰ ਉੱਠਦਾ ਉਹ।
ਤਿੰਨ ਸਾਲਾਂ 'ਚ ਕੀ ਕੁਝ ਹੋ ਗਿਆ, ਦੇਖਦੇ ਕਿਵੇਂ ਹੋ?
ਸਾਡੇ ਤਾਂ ਕੁਛ ਨਹੀਂ ਹੋਇਆ ਜੀ ਨਾ।
ਐਮ ਐਲ ਏ ਦੱਸੋ ਵੀ ਪਹਿਲਾਂ ਜਿਹੜੇ ਐਮ ਐਲ ਏ ਰਹੇ ਨੇ, ਚਾਹੇ ਦੀ ਕੁਲਜੀਤ ਨਾਗਰਾ ਦੀ ਗੱਲ ਕਰ ਲਈਏ ਜਾਂ ਲਖਵੀਰ ਰਾਏ, ਆਉਂਦੇ ਨੇ ਮੁੜ ਕੇ ਇੱਥੇ ਕੋਈ ਉਹਨਾਂ 'ਚ?
ਨਾਗਰਾ ਸਾਹਿਬ ਨੇ ਜੀ ਜਿੰਨੇ ਸਾਡੇ ਪਿੰਡ ਸੜਕਾਂ ਔਰ ਜਿੰਨਾ ਵਿਕਾਸ ਕਰਿਆ ਸਾਡੇ ਪਿੰਡ ਦਾ, ਕੋਈ ਐਮ ਐਲ ਏ ਨੇ ਨਹੀਂ ਕਰਿਆ, ਨਾ ਕਰ ਸਕੇ ਸਾਡੀ ਜ਼ਿੰਦਗੀ 'ਚ। ਨਾਗਰਾ ਸਾਹਿਬ ਜੋ ਕਹਿੰਦਾ ਤਾਂ ਉਹ ਕਰਦਾ ਤਾ। ਕਿਸੇ ਦੇ ਉਹ ਤਾਂ ਬਾਕੀ ਜੇ ਕੋਈ ਸਿਆਣਾ ਬੰਦਾ ਬਿਮਾਰ ਆ, ਉਹਦੇ ਦੁੱਖ 'ਚ ਵੀ ਆਉਣ ਤਾਂ ਹੋਰ ਤਾਂ ਗੱਲੇ ਕੁਛ ਕਰੇ ਬਾਕੀ ਨਹੀਂ ਰਹੀ ਜੀ, ਹੋਰ ਤਾਂ ਆਉਂਦਾ ਹੀ ਕੋਈ ਨਹੀਂ ਨਾ। ਨਾਗਰਾ ਸਾਹਿਬ ਵਰਗਾ ਐਮ ਐਲ ਏ ਸਾਨੂੰ ਮਿਲਿਆ ਹੀ ਨਹੀਂ।
ਇਹ ਕਹਿੰਦੇ ਵੀ ਲਖਵੀਰ ਰਾਏ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਅਸੀਂ ਆਮ ਲੋਕਾਂ ਦੇ, ਫਿਰ ਤੁਹਾਡੇ 'ਚ ਕਿੰਨੇ ਕੁ ਵਾਰ ਆ ਗਏ ਹੁਣ ਲਖਵੀਰ ਰਾਏ?
ਕਿਹੜੇ ਜੀ? ਸਰਦਾਰ ਲਖਵੀਰ ਸਿੰਘ ਕੱਖ ਵੀ ਨਹੀਂ ਕਦੇ ਕਰਿਆ ਜੀ।
ਆਏ ਕਿੰਨੀ ਵਾਰ ਨੇ ਮੁੜ ਕੇ?
ਸਾਡੇ ਪਿੰਡ ਮੈਂ ਪਿੰਡ ਦੇਖੀ ਨਹੀਂ ਕਦੇ ਆਏ ਵੀ ਜੀ ਲਖਵੀਰ ਸਿੰਘ ਆਏ। ਹੋਰ ਬੋਲੋ ਗੱਲ।
ਧੰਨਵਾਦ।